ਲਾਹੌਰ ਪੁੱਤ, ਉਹ ਤਾਂ ਤੈਨੂੰ ਪਤਾ ਹੀ ਹੈ ਕੰਮ ਧੰਦਿਆਂ 'ਚ ਕਿੱਥੇ ਟਾਈਮ ਲੱਗਦਾ, ਸੁੱਖ ਨਾਲ ਪਰਿਵਾਰ ਦਾ ਕੰਮ ਹੈ ਆਪਣੇ। ਆ ਪ੍ਰੀਤ ਨੇ ਫੋਨ ਕਰਤਾ ਖੜੇ ਪੈਰ, ਕਹਿੰਦੀ ਆ ਜ਼ਰੂਰ ਆ ਮੰਮੀ। ਨਾ ਹੁਣ ਕੀ ਗੱਲ ਹੋ ਰਹੀ ਹੈ ਤੁਹਾਡੇ ਘਰ 'ਚ?
ਲੈ ਮੰਮੀ, ਮੈਂ ਤੁਹਾਨੂੰ ਚੰਗਾ ਭਲਾ ਦੱਸਿਆ ਤਾਂ ਹੈਗਾ ਸੀ ਵੀ ਕੀ ਗੱਲ ਹੋ ਰਹੀ ਹੈ, ਫਿਰ ਵੀ ਬਾਰੀ-ਬਾਰੀ ਪੁੱਛੀ ਜਾਂਦੇ ਹੋ।
ਪ੍ਰੀ-
ਚੱਲ ਚੰਗਾ, ਹੁਣ ਤੂੰ ਆਉਣ ਸਾਰ ਨਾ ਪਹਿਲੀਆਂ ਜੇ ਨਾ ਪਾਇਆ ਕਰ, ਬੰਦੇ ਨੂੰ ਦੋ ਘੜੀ ਆਰਾਮ ਕਰਨ ਦੇ ਦਿਆ ਕਰ। ਚਾਹ ਬਣਾ ਲਿਆ ਪਹਿਲਾਂ ਮਾਸੀ ਵਾਸਤੇ ਘੁੱਟ।
ਨਾਲੇ ਪ੍ਰੀਤ ਮੇਰੀ ਗੱਲ ਸੁਣ, ਤੈਨੂੰ ਮੈਂ ਪਹਿਲਾਂ ਵੀ ਕਿਹਾ ਹੁਣ ਵੀ ਕਹਿਣੀ ਆ ਵੀ ਮੈਨੂੰ ਇਹਨਾਂ ਨੂੰ ਵੀ ਗੱਲ ਪੁੱਛ ਲੈਣ ਦੇ, ਤੂੰ ਕੱਲਾ ਆਪਦਾ ਆਪਦਾ ਪੱਖ ਸੁਣਾਤਾ।
ਜਾ ਪ੍ਰੀਤ, ਤੂੰ ਮਾਸੀ ਵਾਸਤੇ ਚਾਹ ਬਣਾ ਲੈ, ਨਾਲੇ ਬੈਠੀ ਐ ਆਪਦੇ ਦਿਮਾਗ ਤੋਂ ਵੀ ਮਾੜਾ ਮੋਟਾ ਕੰਮ ਲੈ ਲਿਆ ਕਰ, ਕਹੇ ਤੋਂ ਜਾਂਦੇ ਹੁੰਦੇ ਨੇ ਕਿਤੇ ਚਾਹ ਬਣਾਉਣ।
ਨਹੀਂ ਨਹੀਂ Lovepreet, ਹਲੇ ਮੈਂ ਚਾਹ ਨਹੀਂ ਪੀਂਦੀ ਪੁੱਤ। ਅਬ ਚਾਰ ਕਿਲੋਮੀਟਰ ਤੇ ਪਿੰਡ ਹੈ ਆਪਣਾ, ਪੀ ਕੇ ਤੁਰੀ ਸੀ ਤੇ ਹੁਣ ਪਾਣੀ ਪੀ ਲਿਆ ਮੈਂ।
ਕੋਈ ਨਾ ਕੋਈ ਨਾ ਮਾਸੀ, ਕੋਈ ਗੱਲ ਨਹੀਂ, ਜਦੋਂ ਤੱਕ ਚਾਹ ਉਬਲ ਗਈ ਉਦੋਂ ਤੱਕ ਪਾਣੀ ਹੋ ਜਾਊਗਾ ਹਜਮ ਤੇਰਾ, ਲੰਘ ਜਾਊਗਾ। ਨਾਲੇ ਮੇਰੀ ਗੱਲ ਸੁਣ ਲੈ, ਸਾਰੇ ਟੱਬਰ ਦੀ ਚਾਹ ਬਣਾ ਲਈ ਹੁਣ, ਸਾਰੇ ਪੀਣਗੇ, ਬਾਪੂ ਵੀ ਪੀਊਗਾ। ਲੈ ਤੂੰ ਐ ਕਰ ਮਾਸੀ, ਉੱਪਰ ਹੋ ਕੇ ਬੈਠ ਕੇ ਆਪਾਂ ਕਰੀਏ ਚਾਰ ਗੱਲਾਂ।
ਆਏ ਹਾਏ।
ਏ ਹਾਏ, ਮੇਰੀ ਗੱਲ ਸੁਣ ਲੈ, ਦੇਖ ਲੈ ਫਿਰ ਤੂੰ ਕਹੇਂਗੀ।
ਹਾਂ ਪੁੱਤ ਮੈਂ ਕਹਿੰਦੀ ਨੀ
ਤੂੰ ਤਾਂ ਸਾਡੇ 'ਚ ਕਦੇ ਫਰਕ ਰੱਖਿਆ ਨਹੀਂ ਮਾਸੀ, ਦੇਖ ਸਿੱਧਾ ਹਿਸਾਬ ਹੈ, ਮੈਂ ਤਾਂ ਤੇਰੇ ਮੂੰਹ ਤੇ ਗੱਲ ਕਹੂੰਗੀ। ਕੋਈ ਰਿਸ਼ਤੇਦਾਰ ਆ ਜੇ, ਇਹ ਤੋਂ ਮੰਗਵਾਉਣਾ ਪੈਂਦਾ ਵੀ ਪਾਣੀ ਲਿਆ ਦੇ ਭਾਈ, ਰਿਸ਼ਤੇਦਾਰ ਆ ਗਿਆ, ਫਿਰ ਕਹਿਣਾ ਪੈਂਦਾ ਭਾਈ ਚਾਹ ਲਿਆ ਦੇ। ਆਪਦੇ ਆਪ ਤਾਂ ਨਾਂ ਨਹੀਂ ਲੈਂਦੀ, ਇਹਨੂੰ ਆਪ ਨੂੰ ਨਹੀਂ ਆਉਂਦਾ ਹੈਗਾ ਮਾਸੀ।
ਪ੍ਰੀਤ, ਮੈਂ ਮੰਨਦੀ ਆ ਪੁੱਤ, ਇਹਦਾ ਤਾਂ ਸੁਭਾਅ ਇਹੋ ਜਿਹਾ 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 ਹੈਗਾ। ਹੁਣ ਹੋਰ ਕਾਹਤੋਂ ਤੈਨੂੰ ਰਿਸ਼ਤਾ ਦਿੱਤਾ ਸੀ ਇਹਦਾ ਵੀ ਤੂੰ ਸਿਆਣੀ ਆ, ਆਪੀ ਸੰਭਾਲੇਂਗੀ ਮੂਹਰੇ।
ਮਾਸੀ ਮੈਂ ਕੀ ਕੁਛ ਸੰਭਾਲੂੰਗੀ ਆ, ਹੁਣ ਜੇ ਸੁਣ ਗਿਆ ਹੁਣ ਆ ਕੇ ਚਿੰਬੜ ਜੂਗੀ। ਮੈਂ ਦੱਸਦੀ ਆ ਗੱਲ, ਕੱਲ ਆ ਗਈ ਸਾਡੀ ਭੂਆ, ਭੂਆ ਆ ਗਈ ਵਿਚਾਰੀ ਮਿਲਣ ਆਈ ਹੋਊਗੀ, ਚੱਲ ਇੱਧਰ ਉੱਧਰ ਕਿਤੇ ਆਈ ਹੋਊਗੀ, ਮਿਲਣ ਆ ਗਈ। ਉਹਦਾ ਇੰਨਾ ਜਲੂਸ ਕੱਢਿਆ ਨੇ ਇਹ ਕੁੜੀ ਨੇ, ਪੁੱਛੇ ਨਾ ਬਸ। ਮੇਰੀ ਤਾਂ ਭੈਣ ਐ, ਮੈਂ ਤੈਨੂੰ ਸਕੀਆਂ ਤੋਂ ਵੀ ਵੱਧ ਸਮਝਦੀ ਆ, ਮੈਂ ਤਾਂ ਇਹਦੀ ਕਿਉਂ ਬੁਰਾਈ ਕਰੂੰਗੀ, ਜੇ ਕੋਈ ਗੱਲ ਹੈ ਤਾਂ ਹੀ ਦੱਸੂੰਗੀ ਤੈਨੂੰ ਮੈਂ, ਹਨਾ।
ਉਹ ਤਾਂ ਮੈਨੂੰ ਪਤਾ ਹੈ ਪੁੱਤ ਵੀ ਬੁਰਾਈ ਨਹੀਂ ਤੂੰ ਕਰਦੀ।
ਮੇਰੀ ਗੱਲ ਸੁਣ, ਖੋਆ ਹੈ ਕੋਈ ਸੋਨਾ ਤਾਂ ਨਹੀਂ, ਖੋਏ ਦੀ ਇੱਕ ਪਿੰਨੀ ਨਹੀਂ ਖਵਾਈ ਹੈਗੀ, ਮੁੱਕਰ ਗਈ ਆ ਕਿ ਖੋਆ ਤਾਂ ਹੈ ਨਹੀਂ। ਉੱਤੋਂ ਇਹ ਲੱਗ ਰਹੇ ਖੋਆ ਖਾਣਾ, ਖੋਆ ਖਾਂਦੇ ਖਾਂਦੇ ਅੰਦਰ ਵੜ ਗਏ। ਭੂਆ ਨੂੰ ਤਾਂ ਪਤਾ ਲੱਗ ਗਿਆ ਵੀ ਖੋਆ ਤਾਂ ਇਹਨਾਂ ਦਾ ਪਿਆ ਹੀ ਹੈ। ਉਹ ਤਾਂ ਸ਼ੁਕਰ ਹੈ ਸੀ ਜਾਂਦੀ ਨੂੰ ਵਿਚਾਰੀ ਨੂੰ ਦਿੱਤਾ ਚਾਰ ਪੰਜ ਕਿਲੋ ਖੋਆ, ਹਲਵਾਈ ਨੂੰ ਫੋਨ ਕਰਤਾ ਬਈ ਕੱਢ ਕੇ ਰੱਖੀ।
ਦੇਖ ਪ੍ਰੀ Lovepreet, ਇਹਦਾ ਸੁਭਾਅ ਹੀ ਐਵੇਂ ਦਾ ਹੈ ਪੁੱਤ। ਹੁਣ ਦੱਸ, ਘਰ ਦੀ ਧੀ ਆਈ ਸੀ, ਜੇ ਜ਼ਰੂਰੀ ਜਲੂਸ ਕੱਢਣਾ ਸੀ? ਫੇਰ ਵੀ ਇਸ ਘਰ ਦੀ ਧੀ ਧਿਆਣੀ ਹੈ, ਚਾਹੇ ਭੂਆ ਹੀ ਹੈ ਉਹ।
ਚਲ ਉਹ ਤਾਂ ਫਿਰ ਵੀ ਮੰਨ ਲਿਆ ਕਦੇ ਕਦੇ ਆਈ ਤੀ। ਹੁਣ ਮੈਂ ਤੈਨੂੰ ਦੱਸ ਦਿੰਨੀ ਆ ਮਾਸੀ, ਤੈਨੂੰ ਇਹਨੇ ਬੁਲਾਇਆ ਕਿਉਂ ਹੈ, ਇਹਦੀ ਨਹੀਂ ਬਣਦੀ ਬਾਪੂ ਨਾਲ। ਹੁਣ ਵਰਿੰਦਰ ਬਾਹਰ ਗਿਆ, ਉਹਨੂੰ ਚਾਰ ਦਿਨ ਨਹੀਂ ਹੋਏ ਹੈਗੇ ਹਲੇ ਬਾਹਰ ਗਏ ਨੂੰ, ਠੀਕ ਹੈ ਨਾ। ਤੇ ਇਹ ਪਹਿਲੀ ਲੱਗ ਗਈ ਉਹੀ ਕਲੇਸ਼ ਪਾਉਣ। ਪਹਿਲਾਂ ਵਰਿੰਦਰ ਨੂੰ ਅਸੀਂ ਮਸਾਂ ਭੇਜਿਆ ਵੀ ਚੱਲ ਕੋਈ ਗੱਲ ਨਹੀਂ ਬਾਈ ਤੂੰ ਤਾਂ ਜਾ ਹਨਾ, ਅਸੀਂ ਕਰ ਲਾਂਗੇ, ਇਹਨੂੰ ਸਮਝਾ ਲਾਂਗੇ, ਹੈਂਡਲ ਕਰ ਲਾਂਗੇ। ਹੁਣ ਇੱਕੇ ਗੱਲ ਦੀ ਰੱਟ ਫੜ ਰੱਖੀ ਹੈ, ਬਾਪੂ ਨੂੰ ਅੱਡ ਕਰ ਦੋ ਬਾਪੂ ਨੂੰ। ਵੀ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਬਾਪੂ ਇਹਦੇ ਚੁੰਡੀਆਂ ਵੱਢਦਾ ਜਿਹੜੀਆਂ ਸਾਡੇ ਤਾਂ ਹੁਣ ਤੱਕ ਉਹਨੇ ਵੱਢੀਆਂ ਨਹੀਂ।
ਭਾਈ ਬਾਪੂ ਨੂੰ ਕਿਵੇਂ ਅੱਡ ਕਰ ਦੋਗੇ ਤੁਸੀਂ? ਨਾਲੇ ਹੋਰ ਹੈਗਾ ਕੌਣ ਹੈ? ਫਿਰ ਜਾਂ ਇਹਨੂੰ ਕੱਲੀ ਨੂੰ ਅੱਡ ਕਰ ਦੋ ਵੀ ਭਾਈ ਅਸੀਂ ਤਾਂ ਬਾਪੂ ਨੂੰ ਨਾਲ ਰੱਖਾਂਗੇ ਆਪਦੇ।
ਫਿਰ ਮਾਸੀ ਮੁੱਦਾ ਹੀ ਇਹੀ ਹੈ, ਕੱਲੀ ਅੱਡ ਨਹੀਂ ਹੁੰਦੀ। ਕਹਿੰਦੀ ਮੈਂ ਤੁਹਾਡੇ ਨਾਲੋਂ ਅੱਡ ਨਹੀਂ ਹੋਣਾ, ਰਹਿਣਾ ਤੁਹਾਡੇ ਨਾਲ। ਇਹਨੂੰ ਪਤਾ ਹੈ ਵੀ Lovepreet ਸਾਰਾ ਘਰ ਦਾ ਕੰਮ ਸਾਂਭਦੀ ਹੈ।
ਨਾ ਫਿਰ ਬਾਪੂ ਐ ਅੱਡ ਕਿਵੇਂ ਕਰਾਇਆ ਜਾਊਗਾ ਭਾਈ? ਜੇ ਬੇਬੇ ਹੁੰਦੀ ਤਾਂ ਮੰਨ ਲੈਂਦੇ, ਤੁਹਾਡੀ ਬੇਬੇ ਹੈਗੀ ਹੈ ਭਾਈ, ਚੱਲ ਰੋਟੀ ਪਕਾਉਣ ਵਾਲੀ, ਫੇਰ ਵੀ ਕਹਿ ਦਿੰਦੇ।
ਫੇਰ ਫੇਰ ਉਹੀ ਤਾਂ ਗੱਲ ਹੈ, ਹੁਣ ਹੁਣ ਬਾਪੂ ਤਾਂ ਦੁਬਾਰੇ ਤਾਂ ਵਿਆਹ ਨਹੀਂ ਕਰ ਸਕਦੇ ਅਸੀਂ।
ਆਹ ਹੁੰਦੀ ਹੈ ਲਵਪ੍ਰੀਤ ਸਿਆਣੇ ਬੰਦੇ ਦੀ ਪਛਾਣ। ਹੁਣ ਮਾਸੀ ਨੇ ਉਹੀ ਗੱਲ ਕਰੀ ਹੈ ਜਿਹੜੀ ਹੱਕ ਲੱਗਦੀ ਹੈ। ਨਾਲੇ ਮਾਸੀ, ਅਸੀਂ ਹੁਣ ਕਿਸੇ ਨੂੰ ਕਿਵੇਂ ਕਹਿ ਦਈਏ, ਨਾਲੇ ਪ੍ਰੀਤ ਨੂੰ ਅਸੀਂ ਕਿਵੇਂ ਕਹਿ ਦਈਏ? ਬਈ ਮੈਨੂੰ ਤਾਂ ਹੁਣ ਡਰ ਲੱਗਦਾ ਵੀ ਨਾ ਜਾਣੀਏ ਕੱਲ੍ਹ ਨੂੰ ਮੈਨੂੰ ਵੀ ਨਾ ਕੁਛ ਕਹਿ ਦੇ।
ਐਂ ਕਿਵੇਂ ਕਹਿ ਦੂਗੀ ਪੁੱਤ, ਇਹ ਤਾਂ ਕਮਲੀ ਹੈਗੀ। ਮੈਂ ਤਾਂ ਕਦੇ ਸੋਡੇ 'ਚ ਪ੍ਰੀਤ ਤੇ ਵਰਿੰਦਰ ਚਾਰਾਂ 'ਚ ਫਰਕ ਹੀ ਨਹੀਂ ਸਮਝਿਆ, ਇਹ ਤਾਂ ਕੱਲ ਆਈ ਹੈਗੀ। ਨਾਲੇ ਲਵਪ੍ਰੀਤ ਨੂੰ ਇੰਨਾ ਚਿਰ ਹੋ ਗਿਆ ਤੁਹਾਡਾ ਘਰ ਸੰਭਾਲਦੇ ਨੂੰ, ਇਹਨੇ ਤਾਂ ਕਦੇ ਸ਼ਿਕਾਇਤ ਨਹੀਂ ਕਰੀ ਹੈਗੀ।
ਉਹੀ ਤਾਂ ਗੱਲ ਹੈ ਮਾਸੀ, ਜੇ ਸਾਡਾ ਬਾਪੂ ਐਸਾ ਵੈਸਾ ਹੁੰਦਾ, ਕਿਸੇ ਨਾਲ ਨਾ ਵਰਤਣ ਵਾਲਾ ਹੁੰਦਾ, ਮੈਂ ਹੀ ਆਉਂਦੀ ਕਹਿ ਦਿੰਦੀ ਵੀ ਮੈਨੂੰ ਤਾਂ ਅੱਡ ਕਰ ਦੋ, ਅਸੀਂ ਤਾਂ ਦੋਏ ਜੀ ਅੱਡ ਹੋਵਾਂਗੇ, ਬੁੜੇ ਨੂੰ ਅੱਡ ਕਰ ਦੋ। ਮੈਂ ਕਦੇ ਬੋਲੀ ਐ ਇਸ ਗੱਲ ਬਾਰੇ? ਇਹਨੂੰ ਪਤਾ ਨਹੀਂ ਮੈਡਮ ਨੂੰ ਕੀ ਤਕਲੀਫ ਹੈ, ਇਹ ਤਾਂ ਕੱਲੀ ਭਾਲਦੀ ਹੈ ਬਸ ਵੀ ਮੈਂ ਤਾਂ ਇਸ ਘਰ 'ਚ ਕੱਲੀ ਹੀ ਰਹਾਂ। ਹੁਣ ਜੇ ਤੂੰ ਆਈ ਹੈ ਨਾ ਮਾਸੀ, ਇਹਨੂੰ ਸਮਝਾ ਕੇ ਜਾਈ ਹਾੜੀ, ਰੋਜ਼ ਰੋਜ਼ ਦਾ ਜਲੂਸ ਇਹਦਾ ਚੰਗਾ ਨਹੀਂ ਹੈਗਾ। ਨਾਲੇ ਲੋਕ ਸੌ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਵੀ ਵੱਡੀ ਨੇ ਤਾਂ ਕਦੇ ਮੱਥੇ ਵੱਟ ਨਹੀਂ ਪਾਇਆ, ਇਹ ਰਕਾਨ ਆ ਗਈ ਆਕੇ ਕੱਲ ਦੀ ਭੂਤਨੀ ਤੇ ਸਿਵਿਆਂ ਚੱਦ
ਨਹੀਂ ਨਹੀਂ ਪੁੱਤ, ਕੋਈ ਨਾ, ਮੈਂ ਲਾਊਂ ਛਿੱਤਰ ਇਹਦੇ ਚੰਗੀ ਤਰ੍ਹਾਂ।
ਆ ਗਈ, ਹੁਣ ਲੱਗ ਜੂਗੀ ਆਉਂਦੇ ਸਾਰ।
ਆਹੋ, ਸਿਖਿਆ ਦੋ, ਸਿਖਿਆ ਦੋ, ਹੋਰ ਭਰ ਦੋ ਕੰਨ ਮੰਮੀ ਦੇ।
ਤੂੰ ਉਰੇ ਬੈਠ ਕੁੜੀਏ।
ਕੀ ਕੰਨ ਭਰਤੇ ਅਸੀਂ ਨੇ? ਕੰਨ ਭਰ ਦੋ ਕਿ ਸਾਡੇ ਕੀ ਕੁਛ ਲੱਗਦੀ ਨਹੀਂ ਹੈਗੀ? ਅਸੀਂ ਨਹੀਂ ਗੱਲਾਂ ਕਰਨੀਆਂ ਹੈਗੀਆਂ ਮਾਸੀ ਨਾਲ।
ਨਾ ਮੇਰੀ ਗੱਲ ਸੁਣ,
ਫਿਰ ਕੋਈ ਚੱਜ ਦੀ ਗੱਲ ਵੀ ਕਰ ਲਓ ਦੀਦੀ।
ਚੱਜ ਦੀ ਗੱਲ ਤੂੰ ਸਿਖਾਈ ਦੀ ਪਹਿਲਾਂ ਮਾਸੀ ਨੂੰ?
ਸਿਖਿਆ ਹੀ ਸੀ।
ਉਂਗਲਾਂ ਲਾ ਕੇ ਬੁਲਾ ਲਿਆ, ਐ ਥੋੜੀ ਬੁਲਾਉਂਦੇ ਹੁੰਦੇ ਨੇ।
ਨਾ ਮੰਮੀ, ਮੇਰੀ ਗੱਲ ਸੁਣ, ਹੁਣ ਤੈਨੂੰ ਮੇਰੇ ਤੇ ਯਕੀਨ ਹੈਗਾ ਜਾਂ ਨਹੀਂ?
ਊਂ ਤਾਂ ਕਦੇ ਬੁਲਾਇਆ ਨਹੀਂ ਹੈਗਾ।
ਪਹਿਲਾਂ ਮੇਰੀ ਗੱਲ ਸੁਣੋ ਤੁਸੀਂ ਦੋ ਜਣੇ, ਸਿਖਾ ਦੋ ਸਿਖਾ ਦੋ, ਮੈਂ ਨਿਆਣੀ ਆ ਵੀ ਸਿੱਖੂੰਗੀ ਤੁਹਾਡੀ ਸਿਖਾਈ, ਮੈਨੂੰ ਦੀਂਦਾ ਨਹੀਂ ਗੁੱਸਾ।
ਹੂੰ
ਪਹਿਲਾਂ ਮੈਨੂੰ ਐਂ ਦੱਸ, ਆ ਕੀ ਫੜ ਰੱਖਿਆ ਤਾਂ ਕਿਹੜਾ ਮਸਲਾ ਹੱਲ ਕਰਦੀ ਐ ਤੂੰ ਇਹ?
ਨਾ ਕੀ ਹੱਲ ਕਰਨਾ ਹੈ ਮੰਮੀ? ਉਹਨੂੰ ਪੁੱਛੋ ਬੁੜੇ ਨੂੰ ਜਾ ਕੇ ਵੀ ਕੀ ਹੱਲ ਕਰਨਾ ਹੈਗਾ। ਜਿਹੀ ਜੀ ਰੋਟੀ ਅਸੀਂ ਉਹਨੂੰ ਦਿੰਨੇ ਆ ਨਾ, ਅੱਜ ਕੱਲ ਕੋਈ ਦਿੰਦਾ ਵੀ ਨਹੀਂ, ਜਿਹੀ ਜੀ ਸੇਵਾ ਅਸੀਂ ਕਰਦੇ ਆ ਉਹਦੀ।
ਨਾ ਕੀ ਪਕਾਈ ਮਾਰਦੀ ਨੀ ਤੂੰ? ਆ ਸੇਵਾ ਕੋਈ ਹੋਰ ਕਰੂ ਉਹਦੀ, ਆ ਲੋਕਾਂ ਦੇ ਕੀ ਜਵਾਕ ਨਹੀਂ ਜਿਹੜੇ ਬੁੜੇ ਬੁੜੀਆਂ ਦੀ ਸੇਵਾ ਕਰਦੇ ਨੇ? ਨਾ ਕੱਲ ਨੂੰ ਤੇਰੇ ਭਾਈ ਭਰਜਾਈ ਆਉਣਗੇ, ਉਹ ਕਹਿਣਗੇ ਵੀ ਅਸੀਂ ਤੇਰੀ ਮਾਂ ਦੀ ਸੇਵਾ ਕਰਦੇ ਆ, ਫੇਰ ਨਾਲੇ ਕੀ ਨਹੀਂ ਬਣਾ ਕੇ ਦਿੱਤਾ ਇਹਨੇ ਸਾਨੂੰ? ਕਿੱਡਾ ਸੋਹਣਾ ਘਰ-ਬਾਰ ਬਣਾ ਕੇ ਦਿੱਤਾ ਹੈ, ਪੱਚੀ ਲੱਖ ਰੁਪਇਆ ਹੁਣ ਉਹ ਤੇ ਲਾਇਆਗਾ, ਇਹ ਇਸੇ ਦਾ ਕਰਿਆ ਧਰਿਆ ਵੀਰ ਸਭ ਕੁਝ।
ਆਹ ਦੇਖ ਲੈ ਮਾਸੀ, ਜੇ ਕਹਿਣਾ ਤਾਂ ਬੁਰਾ ਵੱਜੂਗਾ। ਮੇਰਾ ਤਾਂ ਪਿਓ ਹੈ, ਹੁਣ ਮੈਨੂੰ ਹੀ ਬੁਰਾ ਲੱਗਦਾ। ਆਹ ਦੇਖ ਲੈ, ਬੁੜੇ ਤੋਂ ਬਿਨਾਂ ਨਹੀਂ ਬੋਲਦੀ।
ਫਿਰ ਮੈਂ ਤਾਂ ਬੋਲੂੰਗੀ ਮੰਮੀ, ਜੇ ਬਾਹਲੀ ਦਿੱਕਤ ਆ ਉਹਨੂੰ ਕਹਿ ਦਿਓ ਵੀ ਆਪਦੀ ਭੂਆ ਮਾਂ ਬਾਪ ਨੂੰ ਕਹਿ ਦਿਓ ਵੀ ਭੂਆ ਕੋਲੇ ਰਹਿ ਲਓ।
ਪਹਿਲੇ ਨਾ
ਲੈ ਸੁਣ ਲਓ
ਦੇਖ ਲੈ, ਆ ਬਹੁਤ ਬਹਾਦਰੀ ਦਾ ਕੰਮ ਕਰੇਂਗੀ ਤੂੰ। ਪਹਿਲਾਂ ਤਾਂ ਤੂੰ ਬੋਲੀ ਸੁਧਾਰ ਲੈ, ਤੈਨੂੰ ਅਸੀਂ ਐ ਨਹੀਂ ਸਿਖਾਇਆ ਸੀ ਵੀ ਤੂੰ ਬੁੜਾ ਬੁੜਾ ਕਰਦੀ ਰਹੇ। ਨਾ ਮੈਨੂੰ ਤੂੰ ਮੰਮੀ ਤੋਂ ਬਿਨਾਂ ਨਹੀਂ ਬੋਲਦੀ ਹੈ, ਉਹ ਤੇਰੀ ਮਾਸੀ ਨੂੰ ਨਹੀਂ ਮਾਸੀ ਜੀ ਮਾਸੀ ਜੀ ਕਰਦੀ ਹੈ, ਤੇ ਆਹ ਤੈਨੂੰ ਜ਼ਰੂਰੀ ਬੁੜਾ ਕਿਹਾ ਜਾਂਦਾ ਇਹਨੂੰ ਹੈ। ਨਾਲੇ ਆਹ ਸੁਣ ਲੈ ਦੂਜੀ ਗੱਲ, ਕੱਲ ਨੂੰ ਤੇਰੇ ਭਾਈ ਭਰਜਾਈ ਮੈਨੂੰ ਕਹਿਣਗੇ ਵੀ ਭੂਆ ਕੋਲੇ ਵਗ ਜਾ ਜਾਂ ਤੇਰੇ ਕੋਲੇ ਜਾਣ ਭੇਜਣਗੇ, ਫਿਰ ਤੂੰ ਸਾਂਭਲੇਂਗੀ ਮੈਨੂੰ?
ਐ ਕਿਵੇਂ ਭੇਜਣਗੇ?
ਫੇਰ
ਜਿਵੇਂ ਜਿਵੇਂ ਤੂੰ ਭੇਜ ਰਹੀ ਹੈ, ਐਂ ਭੇਜਣਗੇ।
ਹੈਗਾ ਭਾਈ ਮੇਰਾ ਸਾਂਭਣ ਨੂੰ, ਸਾਂਭ ਲੂਗਾ। ਕੋਈ ਨਹੀਂ, ਮੇਰੀ ਮਾਂ ਦੀਆਂ ਹਰਕਤਾਂ ਨਹੀਂ ਹੈਗੀਆਂ ਹੋਈ ਜੀਆਂ ਜਿਹੀ ਜਿਉਂ ਕਰਦਾ ਹੈ।
ਅੱਛਾ ਮੇਰੀ ਸੁਣ ਗੱਲ, ਮੈਨੂੰ ਤਾਂ ਸਾਂਭਣ ਤੇਰੇ ਭਾਈ ਭਰਜਾਈ, ਤੇ ਤੇਰੇ ਸਹੁਰੇ ਨੂੰ ਸਾਂਭੇ ਉਹਦੀ ਭੈਣ ਹੈ।
ਮਾਸੀ, ਸੱਸ ਸਹੁਰਾ ਜੇ ਚੰਗੀ ਮੱਤ ਦੇਣ ਉਹ ਮਾੜੀ ਵੱਜਦੇ ਹੁੰਦੇ ਨੇ।
ਬੜ
ਸਿੱਧਾ ਹਿਸਾਬ ਹੈ ਮੇਰਾ ਤਾਂ।
ਮੰਮੀ ਤੂੰ ਇਹ ਦੱਸ ਦੇ ਵੀ ਚੱਜ ਦਾ ਫੈਸਲਾ ਕਰਾਉਣਾ ਹੀ ਹੈ ਜਾਂ ਨਹੀਂ? ਪਹਿਲੇ ਭੂਆ ਵੀ ਇਹੀ ਗੱਲਾਂ ਕਰਦੀ ਸੀ।
ਨਾ ਭੂਆ ਦੀ ਤਾਂ ਘ- ਘੱਟ ਲਾਭਾ ਕੀਤੀ ਹੈ ਗੱਲ, ਕਿੰਨੀ ਦਾ ਜਲੂਸ ਕੱਢਿਆ ਦੱਸ ਦੇ ਮੈਨੂੰ।
ਤੁਸੀਂ ਮਾਸੀ ਇਹਨੂੰ ਐਂ ਪੁੱਛੋ,
ਰੋਟੀ ਦਾ ਤਾਂ ਨਾਂ ਤੱਕ ਨਹੀਂ ਲਿਆ ਉਹਨੂੰ।
ਤੁਸੀਂ ਮਾਸੀ ਤੁਸੀਂ ਮਾਸੀ ਤੁਸੀਂ ਮਾਸੀ ਇਹਨੂੰ ਇਹੀ ਗੱਲ ਪੁੱਛ ਲਓ ਵੀ ਬਾਪੂ ਨੇ ਇਹਨੂੰ ਕਿਹਾ ਕੀ ਹੈ, ਬਸ।
ਕਿ ਕੀ ਕਿਹਾ ਹੈ?
ਦੱਸ ਕੀ ਕਿਹਾ ਫਿਰ
ਜਿਹੜਾ ਕੁਛ ਕਹੇ ਦੀਦੀ ਤੇਰੇ ਸਾਹਮਣੇ ਹੀ ਕਹੇਗਾ,
ਤਕਲੀਫ ਕੀ?
ਮਾਸੀ ਕੁਛ ਨਹੀਂ।
ਹੁਣ ਚਾਹੇ ਮੁੱਕਰ ਚਾਹੇ ਕੁਛ ਮਰਜ਼ੀ ਕਰ।
ਮੇਰੀ ਗੱਲ ਸੁਣ ਲੈ, ਮਾਸੀ ਜੀ ਤੋਂ ਲੜਾਈ ਸ਼ੁਰੂ ਹੋਈ ਤੀ, ਤਿੰਨ ਚਾਰ ਦਿਨ ਹੋ ਗਏ ਉਹਨਾਂ ਗੱਲਾਂ ਨੂੰ, ਬਰਿੰਦਰ ਦੇ ਜਾਣ ਤੋਂ ਪਹਿਲਾਂ ਦੀ ਗੱਲ ਹੈ। ਇਹਨੂੰ ਪਤਾ ਨਹੀਂ ਤੇ ਇਹ ਗੱਲ ਦਾ ਵੀ ਬਾਪੂ ਕੜੀ ਨਹੀਂ ਖਾਂਦਾ। ਮੈਂ ਤਾਂ ਜਦੋਂ ਦੀ ਆਈ ਹਾਂ, ਸਾਲ ਡੇਢ ਸਾਲ ਹੋ ਗਿਆ, ਬਾਪੂ ਕੜੀ ਖਾਂਦਾ ਨਹੀਂ, ਉਹਨੂੰ ਵਧੀਆ ਨੀ ਲੱਗਦੀ। ਮੈਂ ਇਹਨੂੰ ਦੱਸਣਾ ਭੁੱਲ ਗਈ, ਇੱਕ ਮਿੰਟ, ਮੈਂ ਇਹਨੂੰ ਦੱਸਣਾ ਭੁੱਲ ਗਈ ਨਾ।
ਮੰਮੀ ਖਾਂਦਾ ਹੈ ਚੰਗੀ ਭਲੀ।
ਫੇਰ ਕੀ ਹੋ ਗਿਆ ਜੇ ਬਾਪੂ ਨੇ ਕਹਿਤਾ ਭਾਈ ਮੈਂ ਕੜੀ ਤਾਂ ਖਾਂਦਾ ਨਹੀਂ ਹੈਗਾ, ਵੀ ਕੜੀ ਲੈ ਜਾਓ। ਕਹਿੰਦੀ ਤੂੰ ਤਾਂ ਨਕੋਚਾਂ ਕਰਦਾ ਹੈ, ਜੇ ਕੜੀ ਖਾਈ ਜਾਂਦੀ ਹੈ ਖਾ ਲੈ, ਤੈਨੂੰ ਰੋਟੀ ਫੜਾ ਦਿੰਨੇ ਉਹੀ ਬਹੁਤ ਹੈ। ਇੱਥੋਂ ਲੜਾਈ ਸ਼ੁਰੂ ਹੋਈ ਹੈ। ਇਹਦਾ ਮਤਲਬ ਕੀ ਸੀ ਬਈ ਬਾਪੂ ਹੈਗਾ ਇਸ ਘਰ ਦਾ ਮਾਲਕ ਸੀ, ਠੀਕ ਹੈ, ਜ਼ਮੀਨ ਜਾਇਦਾਦ ਦਾ ਰਾਜਾ ਹੈ ਉਹ, ਤੇ ਉਹਨੂੰ ਇਹ ਕਹਿੰਦੀ ਹੈ ਕਿ ਤੈਨੂੰ ਮੈਂ ਰੋਟੀ ਫੜਾਤੀ ਉਹੀ ਬਹੁਤ ਹੈ। ਇਹ ਨਹੀਂ ਰੋਟੀ ਫੜਾਊਗੀ ਤਾਂ ਮੈਂ ਫੜਾ ਦੂੰਗੀ, ਹੋਰ ਉਹਨੂੰ ਕੋਈ ਬਾਹਰੋਂ ਆ ਕੇ ਥੋੜੀ ਰੋਟੀ ਫੜਾਊਗਾ।
ਲੈ ਕਿੱਡੀ ਕੁ ਗੱਲ ਐ ਇਹ। ਨਾ ਕੜੀ ਤਾਂ ਤੇਰਾ ਪਿਓ ਵੀ ਨਹੀਂ ਖਾਂਦਾ, ਨਾਲੇ ਤੇਰਾ ਪਿਓ ਹੋਰ ਕੈ ਸਬਜ਼ੀਆਂ ਨਹੀਂ ਖਾਂਦਾ, ਮੂੰਗੀ ਦੀ ਦਾਲ ਉਹ ਨਹੀਂ ਖਾਂਦਾ ਹੈਗਾ, ਗੋਭੀ ਦੀ ਸਬਜ਼ੀ ਉਹ ਨਹੀਂ ਖਾਂਦਾ ਹੈਗਾ। ਤੈਨੂੰ ਚੰਗਾ ਭਲਾ ਪਤਾ ਹੈ, ਅੱਡ ਸਬਜ਼ੀ ਬਣਾਉਣਾ ਉਹਦੇ ਵਾਸਤੇ।
ਮੰਮੀ ਡੈਡੀ ਜਿਹੜੀ ਖਾਂਦਾ ਨਹੀਂ ਨਾ, ਆਪਾਂ ਨੂੰ ਪਤਾ ਵੀ ਨਹੀਂ ਖਾਂਦਾ, ਪਰ ਨਖਰੇ ਨਹੀਂ ਕਰਦਾ ਉਹ। ਬੁੜੀਆਂ ਦੀ ਗੱਲਾਂ 'ਚ ਦਖਲਅੰਦਾਜ਼ੀ ਕਰਦਾ ਹੈ। ਇਹ ਤਾਂ ਬੁੜੀਆਂ ਦੀ ਗੱਲਾਂ 'ਚ ਦਖਲਅੰਦਾਜ਼ੀ ਕਰਦਾ ਕਿ ਸਾਰਾ ਦਿਨ ਹੱਥ ਮਾਰਦੇ ਫਿਰਦੇ ਰਹਿੰਦੇ ਹੋ, ਨਾ ਤੁਸੀਂ ਕੋਈ ਕੰਮ ਕਰੋ ਨਾ ਧੰਦਾ ਕਰੋ।
ਲੈ ਉਹਨੇ
ਵੀ ਬੁੜੇ ਇਹ ਗੱਲਾਂ ਦਾ ਰੱਖਦੇ ਹੁੰਦੇ ਨੇ ਭੇਦ।
ਮੇਰੀ ਗੱਲ ਸੁਣ ਲੈ ਵੀਰ, ਉਹਦਾ ਫਰਜ਼ ਹੈ।
ਇਹਦੀਆਂ ਤਾਂ ਉਹੀ ਜਵਾਕਾਂ ਵਾਲੀਆਂ ਗੱਲਾਂ ਨੇ ਵੀ ਆਪਣੇ ਪਿਓ ਦੇ ਸਮਾਨ ਹੈ ਉਹ, ਆਪਾਂ ਨੂੰ ਕਹੂਗਾ ਤਾਂ ਹੋਰ ਕਿਹਨੂੰ ਕਹੂਗਾ, ਐਂ ਤਾਂ ਦੱਸ ਦੇ ਮੈਨੂੰ।
ਮਾਸੀ ਮੇਰੀ ਗੱਲ ਸੁਣ, ਜਦੋਂ ਮੇਰੀ ਮਾਂ ਮਰ ਗਈ ਸਾਰੇ ਬੁੜੀਆਂ ਵਾਲੇ ਕੰਮ ਉਸੇ ਨੇ ਕਰੇ ਨੇ, ਸਾਨੂੰ ਨਮਾਇਆ ਵੀ ਹੈ ਉਸੇ ਨੇ, ਝਾੜੂ ਵੀ ਉਹੀ ਲਾਉਂਦਾ ਸੀ, ਰੋਟੀਆਂ ਵੀ ਉਹੀ ਪਕਾਉਂਦਾ ਸੀ, ਫਿਰ ਬੁੜੀਆਂ ਵਾਲੀਆਂ ਗੱਲਾਂ 'ਚ ਤਾਂ ਬੋਲੀ ਜਾਊਗਾ।
ਘਰੇ ਨੇ ਬਈ। ਆਹੋ, ਸਾਰੇ ਸਾਰੇ ਪਿੰਡ ਤੋਂ ਪੁੱਛ ਲਓ ਭਾਵੇਂ ਆ ਗੱਲਾਂ ਤਾਂ, ਮੈਨੂੰ ਤਾਂ ਪਤਾ ਹੀ ਹੈ।
ਫਿਰ ਹੁਣ ਵੀ ਪਕਾ ਲੈਂਦਾ।
ਤੂੰ ਚੁੱਪ ਕਰ ਲੈ ਪ੍ਰੀਤ, ਮੇਰੀ ਗੱਲ ਮੇਰੀ ਗੱਲ ਸੁਣਨੀ, ਮੇਰੀ ਗੱਲ ਸੁਣ।
ਪਾ ਲੈਂਦਾ ਆਪਾਂ ਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ ਉਰੇ ਫਿਰ?
ਜੇ ਤੇਰੀ ਸੱਸ ਹੁੰਦੀ ਨਾ, ਸੋਨੂੰ ਉਹ ਮੱਤ ਦਿੰਦੀ। ਹੁਣ ਇਹ ਸਿਆਣਾ ਬੰਦਾ ਭਾਈ ਕਹੂਗਾ ਹੀ, ਸਮਝਾਊਗਾ ਹੀ। ਹੁਣ ਜਿਹਦੇ ਨਾਲ ਵਰਤਣਾ ਗਲੀ ਗੁਆਂਢ ਚ, ਉਹ ਵੀ ਉਹੀ ਦੱਸੂ ਵੀ ਭਾਈ ਉਹਦੇ ਜਾਣਾ, ਉਹਦੇ ਨਹੀਂ ਜਾਣਾ। ਘਰੇ ਤੁਹਾਡਾ ਕੋਈ ਕਬੀਲਦਾਰੀ ਦਾ ਕੰਮ ਹੈ, ਉਹ ਵੀ ਉਹੀ ਦੱਸੂਗਾ ਵੀ ਭਾਈ ਐਂ ਕਰਦੇ ਹੁੰਦੇ ਨੇ, ਐਂ ਕਰਦੇ ਹੁੰਦੇ ਨੇ। ਹੁਣ ਬੁੜੀਆਂ ਵਾਲੇ ਵੀ, ਬੰਦਿਆਂ ਵਾਲੇ ਵੀ ਸਾਰੇ ਕੰਮ ਇਹੀ ਸਮਝਾਊ ਸੋਨੂੰ।
ਮੰਮੀ ਬੁਲਾਏ ਤਾਂ ਤੈਨੂੰ ਤਾਂ ਸੀਗਾ ਵੀ ਤੂੰ ਮੇਰਾ ਦੁੱਖ ਸੁਣੇਗੀ, ਮੇਰਾ ਪੱਖ ਪੂਰੇਗੀ, ਤੂੰ ਤਾਂ ਹੋਰੇ ਲੱਗੀ ਗੱਲਾਂ ਕਰਨ। ਮੈਂ ਤਾਂ ਚਾਹ ਦੇਖ ਕੇ ਆਉਣੀ ਆ।
ਲੈ ਕਹਿੰਦੀ ਹੋਰ ਇਹ ਗੱਲਾਂ ਕਰਨ ਲੱਗ ਗਈ। ਕੁੜੇ ਵੀਰ, ਮੈਂ ਤੈਨੂੰ ਸਹੀ ਗੱਲ ਕਹਿਣੀ ਆ, ਮਾੜਾ ਮੋਟਾ ਦਿਮਾਗ ਨੂੰ ਠੋਕਰ ਮਾਰ ਲੈ, ਫਿਰ ਪਛਤਾਵੇਂਗੀ।
ਤੂੰ ਵੀ ਸਮਝਾ ਲੈ ਮੰਮੀ ਮਾੜਾ ਮੋਟਾ ਦਿਮਾਗ ਨੂੰ, ਪਿੱਛੇ ਲੱਗੀ ਜਾਨੀ ਹੈਗੀ।
ਮੈਂ ਕਿਸੇ ਦੇ ਪਿੱਛੇ ਨਹੀਂ ਲੱਗਦੀ ਹੈਗੀ। ਨਾਲੇ ਦੱਸ ਭਾਈ ਕੀ ਕਰਾਂ ਮੈਂ, ਕਿੱਥੇ ਕਿੱਥੇ ਬੋਚੇ ਬੋਚਾਂ ਇਹਦੇ।
ਇਹ ਤਾਂ ਕਹਿੰਦੀ ਮੇਥੋਂ ਸਿਆਣਾ ਕੋਈ ਹੈ ਹੀ ਨਹੀਂ ਪੂਰੀ ਦੁਨੀਆ ਤੇ, ਆਪਦੇ ਆਪ ਨੂੰ ਚਤਰ ਚਲਾਕ ਸਮਝਦੀ ਹੈ ਵੱਡੀ ਰਕਾਨ। ਹਾਲੇ ਕਹਿੰਦੀ ਮੇਰੀ ਮੈਂ ਵੀ ਮੇਰੇ ਵਰਗੀ ਸੱਚ ਦਾ ਸੱਚ ਦਊਗੀ। ਮੈਂ ਕਿਹਾ ਮੇਰਾ ਕਿਹੜਾ ਕੁਛ ਲੱਗਦੀ ਨਹੀਂ ਉਹ, ਮੇਰੀ ਕਿਹੜਾ ਮਾਂ ਨਹੀਂ ਲੱਗਦੀ।
ਲੈ ਹੈ ਕਮਲੀ, ਮਾਂ ਤਾਂ ਪੁੱਤ ਮੈਂ ਤੇਰੀ ਪਹਿਲਾਂ ਆਂਗੀ।
ਫੇਰ
ਇਹ ਤਾਂ ਕਮਲੀ
ਮਾਸੀ ਹੁਣ ਬਾਪੂ ਤਾਂ ਕਹਿੰਦਾ ਕਹਿੰਦਾ ਭਈ ਮੈਨੂੰ ਆਸ਼ਰਮ 'ਚ ਛੱਡਿਆ ਤੁਸੀਂ ਘਰੇ ਨਾ ਕਲੇਸ਼ ਪਾਓ। ਹੁਣ ਦੱਸ ਕਿਵੇਂ ਛੱਡਿਆ ਈ ਮਾਸੀ?
ਉਹ ਬਾਪੂ ਦਾ ਵਿਚਾਰਾ ਬਥੇਰਾ ਕਹਿੰਦਾ, ਹੁਣ ਕੀ ਕਰੀਏ
ਹੈ ਕਮਲੀ, ਲੈ ਦੱਸ ਕਿੱਡਾ ਨਾਂ ਨਿਕਲੂ ਫਿਰ ਤੁਹਾਡਾ ਹੈ ਆਸ਼ਰਮ 'ਚ ਛੱਡ ਕੇ। ਅਗਲਾ ਖੂਹ ਫਲਾਣੇ ਦੀ ਨੂੰਹ ਆਈ ਛੋਟੀ, ਉਹਨੇ ਆਸ਼ਰਮ 'ਚ ਪਹੁੰਚਾਤਾ।
ਮਾਸੀ? ਮੈਂ ਤਾਂ ਐਂ ਕਹਿੰਦੀ ਇਹਨੂੰ ਚਾਰ ਪੰਜ ਦਿਨ ਲੈ ਜਾ ਉੱਥੇ ਪਿੰਡ, ਹਨਾ ਜੀ? ਚਾਰ ਪੰਜ ਦਿਨ ਲਾਇਆ ਆਊਗੀ ਤਾਂ ਮਨ ਹੋਰ ਹੋ ਜਾਊਗਾ।
ਹਾਂ ਫਿਰ ਐਂ ਕਰ
ਇੱਕ ਤਾਂ ਬਰਿੰਦਰ ਜਾ ਰਿਹਾ ਤਾਂ ਊਣੀ ਜੀ ਲੱਗਦਾ, ਗੁੱਸਾ ਇਹ ਬਾਪੂ ਤੇ ਟਾਲ ਦਿੰਦੀ ਹੈ ਸਾਰਾ।
ਚੱਲ ਕੋਈ ਨਾ ਪੁੱਤ, ਮੇਰੀ ਗੱਲ ਸੁਣ, ਤੇਰੇ ਬਾਪੂ ਜੀ ਨੂੰ ਆ ਜਾਣ ਦੇ, ਉਦੋਂ ਨੂੰ ਮੈਂ ਪੁੱਛ ਕੇ ਫੇਰ ਮੈਂ ਇਹਨੂੰ ਲੈ ਜੂ, ਭਾਵੇਂ ਹਫਤਾ ਲਾਇਆ ਆਵੇ ਫੇਰ ਤਾਂ।
ਲੈ ਪੁੱਛਣਾ ਕੀ ਹੈ ਮਾਸੀ, ਉਹੀ ਗੱਲ ਹੈ, ਇਹ ਚ ਪੁੱਛਣ ਵਾਲੀਆਂ ਕਿਹੜੀਆਂ ਗੱਲਾਂ ਨੇ।
ਮਾਸੀ, ਬਾਪੂ ਤਾਂ ਕੁਝ ਨਹੀਂ ਕਹਿੰਦਾ, ਬਾਪੂ ਕਿਹੜਾ ਸਾਡੇ ਤੋਂ ਬਾਹਰ ਹੈ।
ਨਾਲੇ ਉਰੇ ਨੰਨੂ ਆਇਆ ਸੀ ਉਦੋਂ ਜਿੱਦੇ ਸੰਧਾਰਾ ਦੇਣ ਆਇਆ ਸੀ ਲੋਹੜੀ ਦਾ, ਉਹ ਤਾਂ ਅਸੀਂ ਨੰਨੂ ਨੂੰ ਕਹਿਤਾ, ਉਹਦਾ ਮੂੰਹ ਬੰਨਤਾ, ਭਾਈ ਤੂੰ ਨਾ ਕਿਸੇ ਕੋਲੇ ਗੱਲ ਕਰੀ ਮਾਸੀ ਹੋਰਾਂ ਕੋਲੇ। ਉਹਦੇ ਕੋਲੇ ਵੀ ਇੰਨੀਆਂ ਚੁਗਲੀਆਂ ਲਾਈਆਂ ਵੀ ਉਹ ਤਾਂ ਜਵਾਕ ਹੈ ਹਲੇ, ਉਹਦੀ ਉਮਰ ਅਠਾਰਾਂ ਸਾਲ ਵੀ ਨਹੀਂ ਹੋਈ, ਤੂੰ ਕਿਹਨੂੰ ਮੱਤਾਂ ਦਿੰਨੀ ਇਹੀ ਜੀਆਂ।
ਉਹੀ ਤਾਂ ਹੈਗਾ। ਨਹੀਂ ਪੁੱਤ, ਫੇਰ ਵੀ ਮੇਰਾ ਪੁੱਛਣ ਦਾ ਫਰਜ਼ ਬਣਦਾ ਤੁਹਾਡੇ ਬਾਪੂ ਨੂੰ, ਘਰ ਦਾ ਵੱਡਾ ਬੰਦਾ ਉਹੀ ਹੈ ਨਾ। ਕਿਰਾਂ ਆ ਗਿਆ ਜਦੋਂ ਮੈਂ ਉਹਨੂੰ ਪੁੱਛ ਲੂੰਗੀ, ਫੇਰ ਮੈਂ ਲੈ ਜੂ ਇਹਨੂੰ, ਕੋਈ ਗੱਲ ਨਹੀਂ।
ਮਾਸੀ ਐ ਬਾਪੂ ਕੁਛ ਨਹੀਂ ਕਹਿੰਦਾ ਹੈਗਾ, ਬਾਪੂ ਨਾਲ ਅਸੀਂ ਆਪੇ ਗੱਲ ਕਰ ਲਾਂਗੇ। ਨਾਲੇ ਬਾਪੂ ਵਾਸਤੇ ਤਾਂ ਵਧੀਆ ਐ, ਇਹੋ ਜਿਹੀ ਨਾਲੋਂ ਪਿੱਛਾ ਛੁੱਟੂਗਾ ਉਹ ਤਾਂ ਡੈਣ ਨਾਲੋਂ। ਸਾਰਾ ਦਿਨ ਤਾਂ ਉਹਦਾ ਦਿਮਾਗ ਖਾਈ ਰੱਖਦੀ ਹੈ ਬਾਪੂ ਦਾ ਇਹ।
ਨਹੀਂ ਪੁੱਤ, ਚਾਹੇ ਕਿੰਨਾ ਹੀ ਹੈ, ਫੇਰ ਵੀ ਮੇਰਾ ਕੇਰਾਂ ਗੱਲ ਕਰਨ ਦਾ ਤੇਰੇ ਬਾਪੂ ਜੀ ਨਾਲ ਫਰਜ਼ ਬਣਦਾ। ਉਹ ਕੀ ਆਖੂਗਾ ਵੀ ਜਿਹੀ ਜੀ ਇਹ ਹੈ ਉਹੀ ਜੀ ਉਹਦੀ ਮਾਂ ਸੀ, ਆਈ ਮੂੰਹ ਚੱਕ ਕੇ ਲੈ ਗਈ। ਕਹਿਣਾ ਤਾਂ ਬਣਦਾ ਹੈ ਕੇਰਾਂ।
ਚੱਲ ਨਾ ਲਿਆ ਹੁਣ ਚਾਹ, ਅੱਜ ਕੁੱਟ ਬਣ ਗਈ ਤਾਂ ਜਾਣ ਕੇ ਖੜੀ ਆ ਹੁਣ ਅੰਦਰ ਵੀ ਮੇਰੀ ਗੱਲ ਨਹੀਂ ਸੁਣੀ।
ਚੱਲ ਕੋਈ ਨਾ ਲਵਪ੍ਰੀਤ, ਤੂੰ ਗੁੱਸੇ ਨਾ ਹੋਇਆ ਕਰ ਪੁੱਤ, ਸਿਆਣੀ ਹੈ ਤੂੰ ਫੇਰ ਵੀ।
ਮਾਸੀ ਅਸੀਂ ਤਾਂ ਗੁੱਸੇ ਹੀ ਨਹੀਂ ਹੁੰਦੇ, ਅਸੀਂ ਤਾਂ ਉਹਦੀਆਂ ਕਈ ਗੱਲਾਂ ਨਾ ਐਂ ਟਾਲ ਦਿੰਦੇ ਆ ਵੀ ਚੱਲ ਕਾਹਨੂੰ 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 ਜਵਾਕੜੀ ਹੈ। ਹੁਣ ਮਾਸੀ ਫਿਰ ਜ਼ਿਆਦੇ ਤਾਂ ਸੁਣਿਆ ਵੀ ਨਹੀਂ ਜਾਂਦਾ।
ਮੰਨਦੀ ਆ ਪੁੱਤ ਤੇਰੀ ਗੱਲ ਮੈਂ, ਪਰ ਮੈਨੂੰ ਉਹ ਸੋਚ ਵੀ ਤੁਹਾਡੇ ਸਿਰ ਤੇ ਹੈ ਹੀ ਨਹੀਂ ਵੀ ਚੱਲ ਆਪੀ ਸਾਂਭ ਲੈਣਗੇ, ਆਪੀ ਸਾਂਭ ਲੈਣਗੇ। ਹੁਣ ਇਹਦਾ ਦੱਸ ਮੈਂ ਕੀ ਕਰਾਂ ਕਮਲੀ ਦਾ। ਪਹਿਲਾਂ ਤਾਂ ਜੀ ਮੈਂ ਮਾਫੀ ਮੰਗਦੀ ਆ ਸੋਤੋਂ, ਆ ਕਮਲੀ ਪਤਾ ਨਹੀਂ ਕੀ ਕੁਛ ਬੋਲ ਜਾਂਦੀ ਹੈ ਸੋਨੂੰ।
ਚੱਲ ਕੋਈ ਨਾ ਭਾਈ, ਇਹਦਾ ਸੁਭਾਅ ਹੀ ਇਹੋ ਜਿਹਾ ਗਾ। ਆਪਾਂ ਤਾਂ ਕੋਈ ਗੁੱਸਾ ਨਹੀਂ ਕਰਿਆ ਨਾ, ਤੁਸੀਂ ਕਾਹਦੇ ਵਾਸਤੇ ਮਾਫੀ ਮੰਗਦੇ ਹੋ? ਗਲਤੀਆਂ ਕਰੇ ਕੋਈ ਹੋਰ ਤੇ ਭਰੇ ਕੋਈ ਹੋਰ, ਇਹ ਥੋੜ੍ਹਾ ਹੁੰਦਾ ਗਾ।
ਆਏਂ ਆ ਜੀ, ਫੇਰ ਵੀ ਉਹੀ ਗੱਲ ਹੈ, ਸਾਡੀ ਕੋਈ ਪਰਵਰਿਸ਼ 'ਚ ਫਰਕ ਰਿਹਾ ਹੋਊਗਾ। ਆ ਲਵਪ੍ਰੀਤ ਦੇ ਕਿੰਨੀ ਸਿਆਣੀ ਹੈਗੀ ਹੈਂ, ਇਹ ਕਮਲੀ ਨੂੰ ਪਤਾ ਨਹੀਂ ਕੀ ਹੋ ਰਿਹਾ ਹੈਗਾ।
ਦਿਮਾਗ ਹੀ ਅਲੱਗ-ਅਲੱਗ ਹੁੰਦੇ ਆ ਭਾਈ। ਪਲੀ ਵੱਡੀ ਹੋਈ ਤਾਂ Lovepreet ਵੀ ਉੱਥੋਂ ਹੀ ਹੈ। ਆ ਵਿੱਚ ਦੀ ਕਿੰਨਾ ਫਰਕ ਹੈਗਾ ਦੇਖ ਲਓ, ਉਹ ਕਿਹੋ ਜਿਹੀ ਹੈ, ਇਹ ਕਿਹੋ ਜਿਹੀ ਹੈ। ਕੋਈ ਬਸ ਰੱਬ ਹੀ ਇਹੋ ਜਿਹਾ ਤੱਤ ਭਰ ਦਿੰਦਾ ਹੁੰਦਾ ਬੰਦੇ 'ਚ।
ਇਹ ਤਾਂ ਹੈ ਜੀ। ਤੇ ਮੈਂ ਕਹਿੰਦੀ ਸੀ ਵੀ ਜੇ ਤੁਸੀਂ ਕਹੋ ਇਹਨੂੰ ਮੈਂ ਲੈ ਜਾ ਚਾਰ ਦਿਨ।
ਉਹ ਭਾਈ ਉਲਝਾ ਕੇ ਤਾਂ ਤੁਸੀਂ ਹੁਣ ਕੀ ਕਰੋਗੇ ਇਹਨੂੰ? ਇਹ ਕਮਲੀ ਆ, ਇਹਦਾ ਇਹ ਨਹੀਂ ਪਤਾ ਫਿਰ ਕਹਦੇ ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਰਹੂੰ ਇੱਥੇ। ਵਰਿੰਦਰ ਕੈਨੇਡਾ ਬੈਠਾ ਗਾ ਵੀ ਮੈਂ ਨਹੀਂ ਜਾਂਦੀ ਗੀ, ਫਿਰ ਕੀ ਕਰਾਂਗੇ?
ਨਹੀਂ ਨਹੀਂ, ਐ ਤਾਂ ਕਾਹਨੂੰ ਕਹੂਗੀ ਜੀ, ਉਹ ਐਂ ਵੀ ਚੱਲ ਚਾਰ ਦਿਨ ਲਾ ਆਉਂਦੀ, ਮਾੜਾ ਮੋਟਾ ਸਮਝਾਉਂਦੇ ਇਹਨੂੰ, ਮੇਰੀ ਭੈਣ ਸਮਝਾਉਂਦੀ ਕੁਛ, ਖਬਰ ਫਰਕ ਹੀ ਪੈਂਦਾ ਇਹਦਾ।
ਭਾਈ ਸਮਝੂ ਤਾਂ ਹੁਣ ਕੀ, ਜਦੋਂ ਵੀਹ ਸਾਲਾਂ ਦੀ ਨਹੀਂ ਸਮਝੀ, ਹੁਣ ਚਾਰ ਦਿਨਾਂ 'ਚ ਤਾਂ ਇਹਨੇ ਕੀ ਸਮਝਣਾ ਗਾ। ਸਮਾਂ ਲੋਕ ਹੁਣ ਸਾਨੂੰ ਗੱਲਾਂ ਕਰਨਗੇ ਵੀ ਖਾਉਣੀ ਵਰਿੰਦਰ ਉੱਥੇ ਆ ਤੇ ਤਾਂ ਨੂੰਹ ਨੂੰ ਭੇਜਤਾ ਉੱਥੇ।
ਇਹ ਵੀ ਤੁਹਾਡੀ ਗੱਲ ਸਹੀ ਹੈ ਜੀ, ਤਸੱਲੀ ਵੀ ਹੈ ਨਹੀਂ ਇਹਦੀ।
ਹੂੰ
ਚੱਲ ਦੇਖ ਲਓ, ਤੁਹਾਡੀ ਮਰਜ਼ੀ ਹੈ। ਉਹ ਤਾਂ Lovepreet ਵੀ ਕਹਿੰਦੇ ਸੀ ਵੀ ਚੱਲ ਜੇ ਚਾਰ ਦਿਨ ਲਾ ਆਊਗੀ, ਉੱਥੇ ਵਗ ਜੂਗੀ, ਵਧੀਆ।
Lovepreet ਤਾਂ ਠੀਕ ਕਹਿੰਦੀ ਤਾਂ ਹੈਗੀ ਆ ਭਾਈ, ਅੱਕੇ ਤਾਂ ਸਾਰੇ ਪਏ ਆ, ਗੱਲ ਕਰ ਲੋਕਾਂ ਦੇ ਗੱਲਾਂ ਤੋਂ ਡਰਦੇ ਆ। ਮੈਨੂੰ ਵੀ ਐਂ ਚੱਲ ਵਗਤਾ ਜਾਵੇ, ਚਾਰ ਦਿਨ ਸੌਖੇ ਲੰਘ ਜਾਣਗੇ, ਪਰ ਫਿਰ ਐਂ ਕਹਿੰਦੇ ਆ ਵੀ ਕਿਤੇ ਬੇਇੱਜ਼ਤੀ ਨਾ ਹੋ ਜੇ, ਉੱਥੇ ਹੀ ਬਹਿ ਗਈ ਫਿਰ ਲੋਕਾਂ 'ਚ ਬੇਇੱਜ਼ਤੀ ਹੋਊਗੀ।
ਨਾ ਨਾ ਜੀ, ਇਹ ਤਾਂ ਕੀ ਬੇਇੱਜ਼ਤੀ ਹੈ। ਚੱਲ ਹੁਣ ਐ ਤਾਂ ਨੂੰਹਾਂ ਧੀਆਂ ਜਾਂਦੀਆਂ ਹੀ ਹੁੰਦੀਆਂ ਨੇ ਮਿਲਣ ਗਿਲਣ। ਚੱਲ ਬਣਿਆ ਆਇਆ, ਵੱਧ ਤੋਂ ਵੱਧ ਹਫ਼ਤਾ ਲਾ ਆਊਗੀ, ਇਹ ਤੋਂ ਵੱਧ ਕਿੰਨੇ ਕੁ ਦਿਨ ਲਾਊਗੀ?
ਨਹੀਂ ਭੈਣ ਜੀ, ਗੱਲ ਤਾਂ ਮੈਂ ਕਰਦਾ, ਮਿਲਣ ਤਲਣ ਤਾਂ ਵਗ ਜਾਂਦੀਆਂ ਨੇ, ਜੇ ਉੱਥੇ ਜਾ ਕੇ ਵਿਚਰ ਗਈ ਫਿਰ ਕੀ ਕਰਾਂਗੇ? ਕਮਲੇ ਡੰਗਰ ਹੈ ਤਾਂ ਹੈ ਉਹ, ਫਿਰ ਕਹੋਗੇ ਕਹਿੰਦਾ ਗਾ ਮੇਰੀ ਧੀ ਨੂੰ।
ਚਲੋ ਇਹ ਤਾਂ ਕਿਹੜੀ ਗੱਲ ਹੈ ਜੀ, ਕਹਿਣਾ ਤਾਂ ਤੁਹਾਡਾ ਫਰਜ਼ ਬਣਦਾ ਹੈਗਾ। ਧੀ ਤਾਂ ਹੁਣ ਸੋਡੀ ਓ ਹੈਗੀ, ਨੂੰਹ ਵੀ ਧੀ ਵੀ। ਸਾਡਾ ਤਾਂ ਜਿੰਨੀ ਜ਼ਿੰਮੇਵਾਰੀ ਸੀ ਅਸੀਂ ਨਿਭਾਤੀ।
ਉਹ ਤਾਂ ਗੱਲ ਤੁਹਾਡੀ ਠੀਕ ਆ ਬਈ, ਰੱਖਿਆ ਹੋਇਆ ਤਾਂ ਧੀਆਂ ਬਣਾ ਕੀ ਐ, ਜੇ ਪਿਓ ਸਮਝਣ ਤਾਂ। ਹੁਣ ਵੱਡੀ ਵੀ ਤਾਂ ਪਿਓ ਸਮਝਦੀ ਆ, ਬਾਕੀ ਜੇ ਸਮਝਾਉਣੇ ਕੋਈ ਚੰਗੇ ਨੂੰ ਹੁੰਨੇ ਆ, ਮੂਹਰੋਂ ਚਾਰੇ ਪੈਰ ਚੱਕ ਕੇ ਪੈ ਜਾਂਦੀ ਆ, ਬੇਇੱਜ਼ਤੀ ਕਰ ਦਿੰਦੀ ਆ ਗੱਲ ਗੱਲ ਤੇ, ਫਿਰ ਹਾਰ ਕੇ ਚੁੱਪ ਹੋ ਜਾਈਦਾ।
ਉਹ ਤਾਂ ਠੀਕ ਹੈ ਜੀ, ਚਲ ਇਹ ਤਾਂ ਜਿਹੀ ਜੀ ਹੈਗੀ ਹੈ, ਕਮਲੀ ਹੈਗੀ ਹੈ। ਮੈਂ ਤਾਂ ਸੋਨੂੰ ਸਾਰੇ ਟੱਬਰ ਨੂੰ ਸਿਆਣਾ ਬੀਤਦੀ ਹਾਂ ਵੀ ਚੱਲ ਜਿਹੜੇ ਨੂੰ ਸੰਭਾਲੀ ਬੈਠੋ। ਖਬਰ ਕੀ ਹੋਇਆ ਇਹਦੇ ਦਿਮਾਗ ਨੂੰ, ਚੰਗੀ ਭਲੀ ਸੀ, ਕਦੇ ਐ ਨਹੀਂ ਕਰਿਆ ਸੀ ਪਹਿਲਾਂ।
ਦਿਮਾਗ ਤਾਂ ਹੁਣ ਭਾਈ ਇਹ ਜਾਣਦੀ ਆ ਜਾਂ ਰੱਬ ਜਾਣਦਾ ਗਾ। ਸਾਡਾ ਸਾਰਾ ਟੱਬਰ ਇਹਨੇ ਸੂਲੀ ਚੱਕ ਰੱਖਿਆ ਗਾ, ਟਾਈਮ ਪਾਸ ਆ ਕਰੀ ਜਾਂਦੇ ਆ ਔਖੇ ਸੌਖੇ, ਉਹ ਵੀ ਵੱਡੀ ਕੁੜੀ ਦਾ ਕਰਕੇ ਟਾਈਮ ਲੰਘੀ ਜਾਂਦਾ, ਨਹੀਂ ਅੱਜ ਨੂੰ ਘਰ ਛੱਡ ਕੇ ਕਿਸੇ ਨਾ ਕਿਸੇ ਪਾਸੇ ਤੁਰ ਜਾਂਦਾ ਮੈਂ ਤਾਂ।
ਨਾ ਨਾ ਜੀ, ਇਹ ਗੱਲ ਤਾਂ ਕਿਹੜੀ ਕਹਿਣ ਲੱਗੇ ਹੋ ਤੁਸੀਂ, ਘਰ ਬਾਰ ਦੇ ਮਾਲਕ ਤਾਂ ਤੁਸੀਂ ਹੀ ਹੋ। ਕੀ ਹੋ ਗਿਆ ਵੀ ਆਹ ਜਵਾਕ ਵਿਆਹੇ ਗਏ, ਫਿਰ ਇਹ ਤਾਂ ਨਹੀਂ ਵੀ ਤੁਹਾਡਾ ਹ- ਹੱਕ ਮਰ ਗਿਆ ਘਰ ਚੋਂ।
ਨਹੀਂ, ਹੱਕ ਮਾਰਨ ਵਾਲੀ ਗੱਲ ਨਹੀਂ ਭਾਈ, ਗੱਲ ਤਾਂ ਕੁੜੀ ਦੀ ਕਰਦੇ ਆਪਾਂ ਇਸੇ ਦੀ ਵੀ ਪਤਾ ਨਹੀਂ ਕਿਉਂ ਸੋਰੀ ਸਾਰਾ ਦਿਨ ਮੇਰੇ ਨਾਲ ਹੀ ਵੈਰ ਵੱਢਣੀ ਰੱਖਦੀ ਹੈਗੀ।
ਚਲੋ ਕੋਈ ਨਾ ਜੀ, ਉਹ ਤਾਂ ਮੈਂ ਸਮਝਾਈਏ, ਬਹੁਤ ਸਮਝਾਈਏ, ਹੋਰ ਵੀ ਕਹਿ ਕੇ ਜਾਊਂਗੀ ਮੈਂ।
ਚਲੋ ਕਹਿ ਜੋ ਜੇ ਸਮਝਦੀ ਤਾਂ ਠੀਕ ਆ, ਨਹੀਂ ਭਾਈ ਮਰਜ਼ੀ ਹੈ ਇਹਦੀ, ਜਿਹੇ ਜੀ ਕਰੂਗੀ ਭੁਗਤੂਗੀ। ਕਾਹਦਾ ਭਾਈ ਸਮਝਣਾ ਇਹਨੇ, ਤੁਹਾਡਾ ਤਾਂ ਕੀ ਕਸੂਰ ਹੈ ਇਹਦੇ 'ਚ। ਚਲੋ।
ਇਹ ਗਿਆ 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 ਓਏ, ਤੇਰੇ ਵਾਲਾ ਗਿਆ ਓਏ, ਮੇਰੇ ਵਾਲੇ ਤੋਂ ਮਾੜਾ ਹੈ ਭਰਾ।
ਕਿਵੇਂ ਸ਼ੂ?
ਕੀ ਹਾਲ ਹੈ ਗੈਰੀ?
ਤੂੰ ਵੀ ਜਵਾਕਾਂ ਦਾ ਜਵਾਕ ਹੋਇਆ ਰਹਿਣਾ ਸਾਰਾ ਦਿਨ।
ਓ ਯਾਰ ਪੁੱਛਣਾ, ਇਹਨਾਂ ਨਾਲ ਚੌੜ ਕਰ ਲੈਨੇ, ਜੀ ਲੱਗ ਜਾਂਦਾ ਆ ਕੇ।
ਓ ਯਾਰ ਸਪਰੇਅ ਦਾ ਪੁੱਛਣ ਆਇਆ ਸੀ ਮੈਂ, ਸਪਰੇਅ ਕਰਨੀ ਤੇ ਦੱਸ ਦੇ ਮੇਰਾ ਭਾਈ, ਅੱਜ ਫਿਰ ਮੈਂ ਸ਼ਾਮ ਨੂੰ ਵਿਆਹ ਤੇ ਚੱਲ ਜਾਣਾ।
ਓ ਯਾਰ ਹਾਂ ਯਾਰ, ਸਪਰੇਅ ਤਾਂ ਕਰਨੀ ਆ।
ਹੂੰ
ਉਹ ਤਾਂ ਯਾਰ ਬਾਣੀ ਨੂੰ ਕਿਹਾ ਸੀ, ਮੈਂ ਕਿਹਾ ਅੱਜ ਭੇਜ ਦੂਗਾ।
ਹੂੰ
ਦੇਖੋ ਯਾਰ ਹਲੇ ਭੇਜੀ ਨਹੀਂ, ਘੰਟੇ ਤੱਕ ਜੇ ਆ ਗਈ ਫਿਰ ਕਰ ਦਾਂਗੇ ਸਪਰੇਅ। ਹੋਰ ਸੈੱਟ ਆ?
ਵਧੀਆ ਵਧੀਆ, ਠੀਕ ਆ ਯਾਰ।
ਓਏ ਹੋਰ ਯਾਰ, ਇੱਕ ਤਾਂ ਜੀਣ ਲੱਗਦਾ ਘਰੇ, ਸਾਰਾ ਦਿਨ ਕਲੇਸ਼ ਰਹਿੰਦਾ ਯਾਰ।
ਓਏ ਆਹੋ, ਮੈਨੂੰ ਪਤਾ ਲੱਗਿਆ ਕਹਿੰਦੇ ਜਿੱਦੇ ਦਾ ਛੋਟਾ ਗਿਆ ਯਾਰ, ਕਹਿੰਦੇ ਘਰੇ ਕਲੇਸ਼ੀ ਬਹੁਤ ਰਹਿੰਦਾ।
ਓਏ ਹੋਰ ਯਾਰ ਪੁੱਛਣਾ, ਛੋਟੀ ਹੈ ਨਾ ਸਾਡੇ ਵਾਲੀ, ਮਾੜੀ ਮਾੜੀ ਗੱਲ ਤੇ ਮਾੜੀ ਮਾੜੀ ਗੱਲ ਤੇ ਕਦੇ ਬਾਪੂ ਨਾਲ ਖਹਿ ਜਾਂਦੀ ਹੈ, ਕਦੇ ਕਿ ਕਦੇ ਕਿਸੇ ਗੱਲ ਤੇ ਲੜਾਈ ਕਰ ਲਈ, ਕਦੇ ਕਿਸੇ ਤੇ ਕਰ ਲਈ ਯਾਰ।
ਹੂੰ।
ਐਵੇਂ ਯਾਰ ਫਿਰ ਘਰੇ ਜੀ ਜਾ ਨਹੀਂ ਲੱਗਦਾ, ਮੂਡ ਖਰਾਬ ਹੋਇਆ ਰਹਿੰਦਾ ਸਾਰਾ ਦਿਨ ਯਾਰ।
ਅੱਛਾ, ਪਤਾ ਲੱਗਿਆ ਕਹਿੰਦੇ ਬਹੁਤ ਲੜਾਈ ਰਹਿੰਦੀ ਆ ਯਾਰ ਘਰੇ, ਨਾਲੇ ਰਿਸ਼ਤੇਦਾਰੀ 'ਚ ਵੀ ਵਿਆਹ ਕੇ ਲਿਆਈ ਸੀ ਯਾਰ ਦੂਜੀ।
ਉਹ ਯਾਰ ਵਿਆਹ ਤਾਂ ਗਹਿਰੀ ਐਂ ਲਿਆਂਦਾ ਸੀ ਕਰਾ ਕੇ ਵੀ ਤੇਰੀ ਭਰਜਾਈ ਦੀ ਮਾਸੀ ਦੀ ਕੁੜੀ ਆ।
ਅੱਛਾ ਅੱਛਾ ਅੱਛਾ।
ਹਾਂ, ਮੇਰੀ ਮੇਰੀ ਸੱਸ ਹੋਰੀ ਦੋਨੇ ਇੱਕ ਘਰੇ ਵਿਆਹੀਆਂ ਨੇ ਮਤਲਬ, ਤੇ ਉਹ ਛੋਟੇ ਮਤਲਬ ਛੋਟੇ ਡੈਡੀ ਦੀ ਮਾਸੜ ਦੀ ਕੁੜੀ ਆ ਉਹ।
ਹੂੰ। ਅੱਛਾ।
ਤੇ ਯਾਰ ਪਹਿਲਾਂ ਤਾਂ ਵਧੀਆ ਸੀ, ਵਿਆਹ ਤੋਂ ਪਹਿਲਾਂ ਉੱਥੇ ਜਾਂਦੇ ਆਉਂਦੇ ਸੀ ਯਾਰ, ਕਦੇ ਬੋਲੀ ਬੋਲੀ ਵੀ ਨਹੀਂ ਸੀ।
ਹੂੰ।
ਹੁਣ ਤਾਂ ਪਤਾ ਨਹੀਂ ਯਾਰ ਐਸਾ ਕੀ ਅਕਲ ਤੇ ਮੂਧਾ ਪੜਦਾ ਪਿਆ, ਪੁੱਛਣਾ ਮਾੜੀ ਮਾੜੀ ਗੱਲ ਤੇ ਨਾ ਥੋੜੀ ਥੋੜੀ ਗੱਲ ਤੇ ਬਸ ਘਰੇ ਕਲੇਸ਼ ਹੀ ਰੱਖਦੀ ਆ। ਵਿਆਹ ਕੇ ਤਾਂ ਯਾਰ ਐਂ ਲਿਆਂਦੀ ਸੀ ਵੀ ਚੱਲ ਮੇਰੇ ਤੇ ਵਰਿੰਦਰ ਦਾ ਵਧੀਆ ਨਿਭ ਜੂਗਾ ਹਨਾ ਸਾਰੀ ਉਮਰ, ਚੱਲ ਮਤਲਬ ਵੀ ਚੱਲ ਦੋਨੇ ਭਾਈਆਂ ਯਾਰ ਹਨਾ, ਬਾਪੂ ਨੇ ਮਸਾਂ ਪਾਲੇ ਆ, ਚੱਲ ਬਾਪੂ ਨੂੰ ਕਾਹਦੇ ਵਾਸਤੇ ਦੁੱਖ ਦੇਣਾ।
ਹਾਂ ਹਾਂ ਹਾਂ, ਉਹੀ ਤਾਂ ਗੱਲ ਆ। ਮੈਂ ਤਾਂ ਕਹਿੰਦਾ ਤੂੰ ਵੀ ਬਾਹਰ ਬੂਰ ਦਾ ਲਾ ਦੇ ਯਾਰ, ਨਿਕਲ ਜਾ ਬਾਹਰ ਤੂੰ ਯਾਰ, ਕੀ ਉਰੇ ਕਲੇਸ਼ ਚ ਲੱਗੇ ਕੀ ਕਰੇਂਗਾ ਯਾਰ।
ਉਹ ਯਾਰ ਉਹ ਯਾਰ ਬਾਹਰ ਤਾਂ ਨਿਕਲ ਜੀਏ ਗਹਿਰੀ, ਹੁਣ ਆਏ ਯਾਰ ਬਾਪੂ ਤੋਂ ਵਿਚਾਰੇ ਤੋਂ ਇਸ ਉਮਰੇ ਹੁਣ ਉਹਨੂੰ ਕਿੱਧਰ ਖਿੱਚੀ ਫਿਰਾਂਗੇ। ਉਹ ਕਹਿੰਦਾ ਵੀ ਮੇਰਾ ਘਰ ਬਿਨਾਂ ਜੀ ਨਹੀਂ ਲੱਗਦਾ, ਫਿਰ ਜੇ ਐਂ ਛੱਡ ਕੇ ਜਾਂਦੇ ਆ ਯਾਰ ਫਿਰ ਉਹਨੇ ਸਾਨੂੰ ਪਾਲਿਆ, ਫਿਰ ਬੁਰਾ ਲੱਗਦਾ ਹੈ, ਤਾਂ ਕਰਕੇ ਬਸ ਹੋਰ ਤਾਂ ਕੁਛ ਨਹੀਂ ਯਾਰ।
ਚੱਲ ਦੱਸਦੀ ਫਿਰ ਮੇਰਾ ਭਾਈ, ਚੰਗਾ ਮੈਨੂੰ ਫਿਰ ਕਰ ਲਾਂਗੇ ਸਪਰੇਅ ਫਿਰ ਆਪਾਂ।
ਹਾਂ ਕੋਈ ਤੂੰ ਵਿਆਹ ਕਿੱਥੇ ਜਾਣਾ?
ਮੈਂ ਉੱਧਰ ਜਾਣਾ ਯਾਰ, ਉੱਧਰ ਬਲਾਡੇ ਜਾਣਾ ਸੀਗਾ ਵਿਆਹ ਯਾਰ, ਤੇ ਉਹ ਮਾਸੀ ਦੇ ਮੁੰਡੇ ਦਾ ਵਿਆਹ ਹੈ ਯਾਰ, ਉੱਥੇ ਜਾ ਕੇ ਆਉਣਾ ਮੈਂ, ਠੀਕ ਆ?
ਕਿਹਦਾ ਵਿਆਹ ਹੋਏ? ਅੱਛਾ, ਤੂੰ ਕਦੋਂ ਕਰਾ ਰਿਹਾ ਹੋਏ ਵਿਆਹ ਹੋਏ?
ਹੋ ਜਾਊਗਾ ਜਦੋਂ ਕਰਾ ਲਾਂਗੇ।
ਅੱਛਾ,
ਆ ਦੇਖ ਲੈ ਤੇਰਾ ਵਿਆਹ ਤੋਂ ਬਾਅਦ ਕੀ ਕੁਛ ਹੁੰਦਾ ਪਤਾ ਹੀ ਆ ਤੈਨੂੰ।
ਓਏ ਮੇਰੇ ਵਾਲਾ ਤਾਂ ਹਲੇ ਠੀਕ ਆ ਵਿਚਾਰਾ ਵਰਿੰਦਰ। ਓਏ ਪਰਾਂ ਰੱਖ ਏ, ਤੂੰ ਪਰਾਂ ਰੱਖੋ ਇਹਨੂੰ।
ਚੱਲ ਠੀਕ ਆ ਵਰਿੰਦਰ, ਠੀਕ ਆ ਵੈਸੇ ਬਾਹਰ?
ਠੀਕ ਆ, ਹਾਂ ਹਾਂ ਵਧੀਆ ਵਧੀਆ ਘੈਂਟ ਗਹਿਰੀ, ਮੈਂ ਤੈਨੂੰ ਘੰਟੇ ਤੱਕ ਦੱਸਦਾ ਹੈ ਕਹਿੰਦਾ ਮੈਂ।
ਚੱਲ ਦੱਸੀ ਫਿਰ, ਮੈਂ ਸਾਢੇ ਕੁ ਚਾਰ ਸਾਢੇ ਕੁ ਚਾਰ ਵਜੇ ਜਾਊਂਗਾ ਯਾਰ ਮੈਂ, ਠੀਕ ਆ?
ਹਾਂ ਕੋਈ ਚੱਕਰ ਨਹੀਂ, ਉਦੋਂ ਪਹਿਲਾਂ ਜੇ ਟਾਈਮ ਜਾਂ ਨਿਕਲਿਆ ਆਪਾਂ ਕਰ ਲਾਂਗੇ, ਕੋਈ ਚੱਕਰ ਨਹੀਂ।
ਨਹੀਂ ਤਾਂ ਫਿਰ ਆ ਕੇ ਕਰ ਲਾਂਗੇ।
ਫਿਰ ਤੂੰ ਵਿਆਹ ਦੇਖਿਆ, ਕੋਈ ਗੱਲ ਨਹੀਂ, ਆਪਾਂ ਫੇਰ ਕਰ ਲਾਂਗੇ, ਕੋਈ ਨਾ ਕੋਈ ਨਾ।
ਚੱਲ ਠੀਕ ਆ ਮੇਰਾ ਭਾਈ, ਵਗ ਜਾ ਘਰੇ, ਧਿਆਨ ਰੱਖੀ।
ਏ ਓਏ ਪਰਾਂ ਰੱਖ ਓਏ, ਮੈਂ ਤੈਨੂੰ ਦੱਸਾਂ ਗੱਲ।
ਪ੍ਰੀਤ, ਲੈ ਪੁੱਤ, ਮੈਂ ਤਾਂ ਜਾਣੀ ਹੈਗੀ, ਤੂੰ ਨਾ ਸਿਆਣੀ ਬਣ ਕੇ ਰਿਹਾ ਕਰ ਹੁਣ ਮਾੜਾ ਮੋਟਾ, ਐ ਸਮਝ ਲੈ ਵੀ ਬਗਾਨੇ ਘਰੇ ਆਈ ਹੋਈ ਐ ਤੂੰ ਸੌਰੀ।
ਜਾਨੀ ਹੈ ਕਹਿੰਦੀ, ਕੱਲਾ ਫੇਰਾ ਹੀ ਪਾਉਣ ਆਈ ਸੀ ਮੰਮੀ, ਕੋਈ ਗੱਲ ਨਾ ਬਾਤ ਕੁਛ ਕਰਕੇ ਤਾਂ ਗਈ ਨਹੀਂ। ਤੇ ਨਾਲੇ ਮੇਰੀ ਗੱਲ ਸੁਣ, ਮੈਂ ਵੀ ਤੇਰੇ ਨਾਲ ਚੱਲਦੀ ਆ।
ਮੇਰੀ ਗੱਲ ਸੁਣ, ਹੋਰ ਕੀ ਕਰਨਾ ਸੀ? ਮੈਂ ਤੈਨੂੰ ਸਮਝਾਤਾ, ਤੂੰ ਸਮਝ ਕੇ ਰਹਿ। ਨਾਲੇ ਲੈ ਕੇ ਨਹੀਂ ਤੈਨੂੰ ਮੈਂ ਜਾਂਦੀ ਹੈਗੀ, ਜੇ ਤਾਂ ਤੂੰ ਜਾਂਦੀ ਖੁਸ਼ ਹੋ ਕੇ ਤਾਂ ਤਾਂ ਤੈਨੂੰ ਲੈ ਜਾਂਦੀ, ਆ ਲੜ ਭਿੜ ਕੇ ਥੋੜੀ ਲੈ ਜਾਂਦੀ ਆ ਮੈਂ ਤੈਨੂੰ। ਕੀ ਕਹਿਣਗੇ ਮੈਨੂੰ ਲੋਕ?
ਤੂੰ ਕੀ ਕਹਿਣਗੇ ਲੋਕ? ਮੈਂ ਹੁਣ ਆਪਦੇ ਪਿੰਡ ਵੀ ਨਹੀਂ ਜਾ ਸਕਦੀ। ਮਾਂ ਤੂੰ ਕਮਾਲ ਕਰਦੀ ਹੈ ਜਮੀ। ਮੈਂ ਤਾਂ ਜਾਊਂਗੀ, ਚਾਰ ਪੰਜ ਦਿਨ ਮੈਂ ਤਾਂ ਲਾ ਕੇ ਆਉਂਗੀ ਬਈ, ਸਿੱਧੀ ਗੱਲ ਹੈ।
ਮੇਰੀ ਗੱਲ ਸੁਣ ਲੈ, ਮੈਂ ਤੇਰੇ ਬਾਪੂ ਨੂੰ ਪੁੱਛਿਆ ਸੀ, ਉਹ ਜਵਾਬ ਦੇ ਗਿਆ ਵੀ ਭਾਈ ਫੇਰ ਲੈ ਜਾਓ ਕਹਿੰਦਾ।
ਕਿਹੜਾ ਬਾਪੂ ਦੇ ਗਿਆ ਜਵਾਬ?
ਇੱਕੋ ਬਾਪੂ ਆ ਤੇਰੇ,
ਮੈਂ ਕਹਿੰਦੀ ਆ ਇੱਥੋਂ ਵਾਲਾ ਕਿ ਉੱਥੋਂ ਵਾਲਾ?
ਉਰੇ ਵਾਲਾ, ਉਰੇ ਵਾਲਾ ਬਾਪੂ ਤੇਰਾ।
ਉਹ ਹੁੰਦਾ ਕੌਣ ਹੈ ਮੈਨੂੰ ਜਵਾਬ ਦੇਣ ਵਾਲਾ?
ਲੈ ਕਹਿੰਦੀ ਹੁੰਦਾ ਕੌਣ ਆ ਉਹ ਜਵਾਬ ਦੇਣ ਵਾਲਾ? ਆਹੀ ਤਾਂ ਗੱਲਾਂ ਤੇਰੀਆਂ ਮਾੜੀਆਂ ਨੇ ਪ੍ਰੀਤ। ਉਹ ਇਸ ਘਰ ਦਾ ਮਾਲਕ ਆ ਉਹ, ਫੇਰ ਕੀ ਹੋ ਗਿਆ ਜੇ ਕਹਿ ਤਾ?
ਕਹਿੰਦੀ ਮਾਲਕ ਹੈ। ਜੇ ਮਾਲਕ ਹੈ ਫਿਰ ਇਹ ਥੋੜੀ ਹੈ ਵੀ ਮੇਰੇ ਤੇ ਪਾਬੰਦੀਆਂ ਲਾਊਗਾ, ਮੈਂ ਕਿਤੇ ਮਰਜ਼ੀ ਆਵਾਂ ਜਾਵਾਂ। ਕੋਈ ਨਾ, ਮੈਂ ਹੁਣੇ ਪੁੱਛ ਲੈਣੀ ਆ ਉਹਨੂੰ। ਬਾਪੂ।
ਹਾਂ ਭਾਈ।
ਨਾ ਤੁਸੀਂ ਮੈਨੂੰ ਕੀ ਕਿਹਾ ਵੀ ਪ੍ਰੀਤ ਨੇ ਪੇਕੇ ਨਹੀਂ ਜਾਣਾ?
ਉਹ ਭਾਈ ਮੈਂ ਕਿਹਨੂੰ ਕਿਹਾ ਕਿਤੇ ਨਹੀਂ ਜਾਣਾਗਾ? ਮੈਂ ਕਿਹਾ ਵੀ ਲੜਾਈ ਪੜਾਈ ਕਰਕੇ ਨਹੀਂ ਜਾਣਾ, ਊਂ ਜਾ ਸ਼ੌਂਕ ਨਾਲ ਜਾ, ਚਾਹੇ ਦਸ ਦਿਨ ਲਾ ਕੇ ਆ।
ਫਿਰ ਆਹੀ ਗੱਲ ਤਾਂ ਪ੍ਰੀਤ ਤੈਨੂੰ ਮੈਂ ਕਹੀ ਹੈ, ਤੂੰ ਕਿਉਂ ਐਵੇਂ ਵਾਧੇ ਵਧਾਉਣੀ ਹੈਗੀ ਵੀ ਤੇਰੇ ਬਾਪੂ ਜੀ ਨੇ।
ਮੰਮੀ ਮੈਂ ਕੋਈ ਵਾਧਾ ਨਹੀਂ ਵਧਾਇਆ, ਮੈਂ ਇੱਕ ਵਾਰੀ ਕਹਿ ਨਾ ਮੈਂ ਜਾਣਾ ਤਾਂ ਜਾਣਾ ਬਸ, ਠੀਕ ਹੈ ਨਾ? ਮੈਨੂੰ ਕੋਈ ਉਰੇ ਰੋਕ ਸਕਦਾ ਹੈਗਾ ਫਿਰ?
ਬਾਪੂ ਜੀ ਕੀ ਹੋਇਆ?
ਉਹ ਭਾਈ ਕਲੇਸ਼ ਕਰ ਰੱਖਿਆ ਕਿ ਮੈਨੂੰ ਜਾਣ ਨਹੀਂ ਦਿੰਦੇ ਤੁਸੀਂ ਪੇਕੇ, ਵੀ ਐ ਹੁਣ ਤੂੰ ਲੜ ਕੇ ਜਾਏਂਗੀ ਪੇਕੇ, ਕੀ ਅਸੀਂ ਕਹਾਂਗੇ ਪਿੰਡ 'ਚ ਕਿਸੇ ਨੂੰ?
ਪ੍ਰੀਤ ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਤੂੰ ਕਿਸੇ ਨੂੰ ਪੁੱਛ ਕੇ ਮਾਸੀ ਨੂੰ ਬੁਲਾਇਆ ਨਹੀਂ, ਸਾਡੀ ਪਰਮਿਸ਼ਨ ਲਈ ਸੀ ਤੂੰ? ਮੈਂ ਮਾਸੀ ਨੂੰ ਬੁਲਾਵਾਂ ਕਿ ਨਾ ਬੁਲਾਵਾਂ?
ਨਾ ਹੁਣ ਜਦੋਂ ਮੈਂ ਆਪਦੇ ਮਾਪੇ ਨੂੰ ਵੀ ਬੁਲਾਉਂਗੀ, ਉਹਦੇ ਖਾਤਰ ਵੀ ਮੈਨੂੰ ਪਰਮਿਸ਼ਨ ਲੈਣੀ ਪਊਗੀ ਹਨਾ?
ਜੀ ਸੱਦ ਕੇ ਬੁਲਾ, ਪਰ ਇਹੋ ਜਿਹੇ ਮਾਮਲਿਆਂ 'ਚ ਨਹੀਂ ਬੁਲਾਉਂਦੇ ਹੁੰਦੇ। ਆਪਦੇ ਸਹੁਰਿਆਂ ਦਾ ਭੇਤ ਨਾ ਆਪਦੇ ਪੇਕਿਆਂ ਨੂੰ ਨਹੀਂ ਦੇਈਦਾ ਹੁੰਦਾ।
ਨਾਲੇ ਕੱਲ ਨੂੰ ਬਰਿੰਦਰ ਕੀ
ਜਦੋਂ ਕੋਈ ਸਹੁਰਿਆਂ 'ਚ ਨਾ ਸੁਣੇ ਨਾ, ਫਿਰ ਪੇਕਿਆਂ ਨੂੰ ਭੇਤ ਦੇਣਾ ਵੀ ਪੈਂਦਾ।
ਨਾਲੇ ਕੱਲ ਨੂੰ ਬਰਿੰਦਰ ਕੀ ਕਹੂਗਾ ਵੀ ਅੱਛਾ ਜੇ ਮੈਂ ਹੈ ਨਹੀਂ ਸੀ ਤੁਸੀਂ ਕਲੇਸ਼ ਕਰਕੇ ਉਹ ਪੇਕੇ ਭੇਜਤੀ।
ਕਹੀ ਜਾਵੇ ਵਰਿੰਦਰ ਜਿਹੜਾ ਕੁਝ ਕਹਿੰਦਾ, ਪਹਿਲਾਂ ਵਰਿੰਦਰ ਮੇਰੇ ਕਿੰਨੇ ਕੁ ਸੁਣਦਾ ਸੀ ਵੀ ਹੁਣ ਸੁਣੂਗਾ?
ਪ੍ਰੀਤ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਜਿਹੜੇ ਤੂੰ ਕਰਨ ਲੱਗ ਰਹੀ ਹੈਗੀ।
ਉਹ ਯਾਰ
ਮੰਮੀ ਮੈਨੂੰ ਤਾਂ ਤੇਰੇ ਤੇ ਕਮਾਲ ਆਉਂਦੀ ਹੈਗੀ, ਮੇਰੀ ਮਾਂ ਹੋ ਕੇ ਤੂੰ ਇਹਨਾਂ ਦਾ ਪੱਖ ਪੂਰੀ ਐਨੀ ਆ।
ਮੈਂ ਕਿਸੇ ਦਾ ਪੱਖ ਨਹੀਂ ਪੂਰਦੀ, ਤੈਨੂੰ ਰਾਹ ਦੀ ਗੱਲ ਕਹਿਨੀ ਆ ਮੈਂ, ਘਰ ਵਸਾਉਣ ਵਾਲੀਆਂ ਗੱਲਾਂ ਕਰਦੇ ਹੁੰਦੇ ਨੇ।
ਨਾਲੇ
ਮੈਨੂੰ ਤੇਰੇ ਤੋਂ ਇਹ ਆਸ ਨਹੀਂ ਸੀ ਮੰਮੀ, ਪਰ
ਉਹ ਯਾਰ ਤੂੰ ਕਿਸੇ ਦੀ ਤਾਂ ਮੰਨ ਲੈ ਬਾਈ, ਕਿਸੇ ਦੀ ਤਾਂ ਮੰਨ ਲੈ। ਆ ਤੇਰੇ ਮੂਹਰੇ ਹੱਥ ਜੋੜ ਦਿੰਨੇ ਆ, ਇੰਨਾ ਕਲੇਸ਼ ਬਾਈ ਨਹੀਂ ਚੰਗਾ ਹੁੰਦਾ ਘਰੇ।
ਮੈਂ ਕਿਸੇ ਦੀ ਨਹੀਂ ਮੰਨਣੀ। ਮੰਮੀ ਮੇਰੀ ਗੱਲ ਸੁਣ ਲੈ, ਜੇ ਤਾਂ ਮੈਨੂੰ ਲੈ ਕੇ ਜਾਣਾ ਤਾਂ ਲੈ ਜਾ, ਨਹੀਂ ਮੈਨੂੰ ਵੀ ਰਾਹ ਪਤਾ ਹੈਗਾ ਬੱਸ ਸਟੈਂਡ ਦਾ, ਮੈਂ ਆਪੇ ਚੜ ਕੇ ਵਗ ਜੂੰਗੀ।
ਪ੍ਰੀਤ, ਬਾਪੂ ਜੀ ਨੇ ਜੋ ਵੀ ਫੈਸਲਾ ਲਿਆ ਤੇਰੇ ਭਲੇ ਵਾਸਤੇ ਲਿਆ। ਲੋਕ ਸੌ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ ਵੀ ਪਤਾ ਨਹੀਂ ਜਦੋਂ ਮੁੰਡਾ ਬਾਹਰ ਵਗ ਗਿਆ ਨਾਲ ਦੀ ਨਾਲ ਨੂੰਹ ਨੂੰ ਘਰੋਂ ਕੱਢਤਾ।
ਬਾਪੂ ਨੂੰ ਹੁਣ ਤਾਂ ਮੇਰੇ ਫੈਸਲੇ ਦਿੱਗੇ, ਜਦੋਂ ਬਾਪੂ ਬੋਲਦਾ ਸੀ ਉਦੋਂ ਬਾਪੂ ਨੂੰ ਪਤਾ ਨਹੀਂ ਲੱਗਿਆ।
ਬਾਪੂ ਨੇ ਤੇਰੇ ਡਾਂਗ ਮਾਰੀ ਯਾਰ, ਉਹੀ ਗੱਲ ਹੈ, ਤੂੰ ਸਿਰੇ ਸਿਰ ਚੜੀ ਜਾਨੀ ਐ।
ਬਾਈ ਤੂੰ ਚੁੱਪ ਕਰ ਜਾ, ਤੂੰ ਨਾ ਬੋਲ, ਠੀਕ ਹੈ?
ਹਾਂ ਫਿਰ ਹਾਂ
ਚੜੂੰਗੀ ਮੈਂ ਤੇ ਸਿਰ, ਤੂੰ ਕੀ ਕਰ ਲੇਗਾ?
ਪ੍ਰੀਤ ਚੁੱਪ ਕਰਿਆ ਕਰ, ਉਹੀ ਨਾ
ਚੜੇਂਗੀ ਸਿਰ ਨਾਲੇ ਹੋਰ।
ਦੇਖ ਲਾ।
ਬੋਲਿਆ ਕਰ, ਮੇਰੀ ਗੱਲ ਸੁਣ।
ਮਾਸੀ ਤੂੰ ਐ ਕਰ,
ਇਹਦਾ ਮਤਲਬ ਕੀ ਹੈ ਵਿੱਚ ਬੋਲਣ ਦਾ?
ਕਿਉਂ ਬੋਲੂ ਕਿਉਂ ਨਹੀਂ ਇਹ,
ਫਿਰ ਯਾਰ ਤੂੰ ਬਾਪੂ ਨੂੰ ਕਿਵੇਂ ਬੋਲਦੀ ਐ?
ਤੂੰ
ਬੋਲੂੰਗੀ
ਵੱਡਾ ਹੈ ਤੇਥੋਂ।
ਜਾ ਤੂੰ
ਮੈਂ ਤਾਂ।
ਐਂ ਕਿਵੇਂ ਬੋਲੇਂਗੀ ਤੂੰ?
ਜਾ।
ਮੇਰੀ ਗੱਲ ਸੁਣ ਲੈ ਕੁੜੀਏ, ਨਾ ਤਾਂ ਮੈਂ ਤੈਨੂੰ ਲੈ ਕੇ ਜਾਵਾਂ ਅੱਜ, ਨਾ ਲੈ ਕੇ ਜਾਵਾਂ ਕੱਲ, ਨਾਲੇ ਨਾ ਰੁੱਸ ਰਸ ਕੇ ਜੇ ਸਾਡੇ ਘਰੇ ਨਾ ਆਈ, ਸਮਝ ਗਈ? ਮੇਰੇ ਕਨੀ ਤਾਂ ਤੂੰ ਮਰ ਗਈ, ਰਹਿ ਆਪਦੇ ਘਰੇ।
ਬਸ ਹੁਣ ਤਾਂ ਖੁਸ਼ ਹੋਵੇਂਗਾ, ਚੌੜਾ ਹੁੰਦਾ ਹੋਵੇਂਗਾ ਵੀ ਜਿਹੜਾ ਕੁਛ ਭਾਲਦਾ ਸੀ ਉਹ ਹੋ ਗਿਆ।
ਉਹ ਮੈਂ ਤਾਂ ਭਾਈ ਆਪੇ ਖੁਸ਼ ਹੈਗਾ, ਜਿਹੜਾ ਕੋਈ ਤੈਨੂੰ ਚੰਗਾ ਕਹਿੰਦਾ ਉਹ ਤੈਨੂੰ ਬੁਰਾ ਲੱਗਣ ਜਾਂਦਾ। ਹੁਣ ਮਾਂ ਨੇ ਸੱਚੀ ਗੱਲ ਕਹਿਤੀ, ਹੁਣ ਤੈਨੂੰ ਮਿਰਚਾਂ ਲੱਗ ਗਈਆਂ।
ਦੇਖ ਲੈ ਦੇਖ ਲੈ ਮਾਸੀ ਕਿਵੇਂ ਬੋਲਦੀ ਐ।
ਮਾਸੀ ਜੀ ਤੁਸੀਂ ਜਾਓ, ਤੁਸੀਂ ਪਰਵਾਹ ਨਾ ਕਰੋ, ਮੈਂ ਇਹਨੂੰ ਆਪੇ ਹੈਂਡਲ ਕਰ ਲੂੰਗੀ।
Lovepreet ਹੱਥ ਬੰਨੇ ਤੁਹਾਡੇ ਮੂਹਰੇ, ਆਪਦੇ ਘਰ ਦਾ ਮਾਮਲਾ ਆਪ ਨਜਿੱਠੋ ਭਾਈ। ਗਲਤੀ ਤਾਂ ਮੇਰੀ ਸਭ ਤੋਂ ਵੱਡੀ ਇਹ ਹੈ ਜਿਹੜੀ ਮੈਂ ਇਹਦੇ ਫੋਨ ਕਰੇ ਤੇ ਆ ਗਈ, ਮੈਂ ਸੋਨੂੰ ਨਾ ਪੁੱਛਿਆ ਵੀ ਆਵਾਂ ਕਿ ਨਾ। ਮੈਂ ਤਾਂ ਚੱਲੀ ਧੀਏ, ਸਿਆਣੀ ਬਣ ਕੇ ਰਹੀ ਚੰਗਾ, ਇਹ ਤਾਂ ਜਿਹੀ ਜੀ ਹੈਗੀ ਹੈ ਹੈਗੀ ਹੈ।
ਚੰਗਾ ਮਾਸੀ, ਕੋਈ ਨਾ, ਤੁਸੀਂ ਚਾਚੇ ਹੋਰਾਂ ਨੂੰ ਕੋਈ ਗੱਲ ਨਾ ਦੱਸਿਓ ਜਾ ਕੇ।
ਨਾ ਕੋਈ ਨਾ ਪੁੱਤ, ਮੈਂ ਦੱਸਦੀ ਨਹੀਂ ਹੈਗੀ। ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ।
ਬਾਪੂ ਜੀ ਤੁਸੀਂ ਵੀ ਬੈਠੋ ਅੰਦਰ, ਕੋਈ ਗੱਲ ਨਹੀਂ।
ਆਹ ਦੇਖ ਲੈ ਹੁਣ ਕਿਵੇਂ ਬੋਲ ਕੇ ਗਈ ਐ। ਜੇ ਮੈਂ ਬੋਲ ਪਿਆ ਫਿਰ ਮਾੜਾ ਵੱਜੂਗਾ।
ਤੁਸੀਂ ਨਾ ਬੋਲਿਓ, ਮੇਰੀ ਭੈਣ ਹੈ ਨਾ, ਮੈਂ ਆਪੇ ਸੰਭਾਲ ਲੂੰਗੀ।
ਚਾਲ ਓਏ ਮਨਾ, ਤੇਰਾ ਕਰਕੇ ਕਲੇਸ਼ ਪੈਂਦਾ ਸੀਗਾ, ਕੀ ਆ ਸੁਧਰੀ ਜਾਣ, ਘਰ ਛੱਡੇ ਹੀ ਚੰਗਾ ਗਾ। ਦੇਖੀ ਜਾਊ, ਦਿਨ ਕੱਟ ਲਾਂਗੇ। ਹੋਰ ਰੋਜ਼ ਰੋਜ਼ ਦੇ ਕਲੇਸ਼ ਨੂੰ ਤਾਂ ਕਿਸੇ ਪਾਸੇ ਜਾ ਕੇ ਹਿਸਾਬ ਚ ਆ ਜੇ ਗੱਲ, ਨਾ ਇਹ ਸੌਖਾ ਨਾਲੇ ਮੈਂ ਸੌਖਾ।
ਓ ਇਸ਼ੂ, ਓ ਇਸ਼ੂ,
ਹਾਂ ਗਰੀ, ਕਿਵੇਂ ਆ?
ਕਿਵੇਂ ਆ? ਠੀਕ ਆ, ਵਧੀਆ।
ਵਧੀਆ ਵਧੀਆ। ਉਹ ਯਾਰ ਉਹੀ ਅੱਖੀ ਆ ਗਈ, ਬਹਿ ਜਾ।
ਉਹ ਮੈਂ ਜਾਂਦਾ ਸੀ ਵਿਆਹ ਨੂੰ ਤੇ ਮੈਂ ਨਾ ਤੈਨੂੰ ਬੰਦਾ ਦੇ ਜਾਣਾ, ਉਹ ਜਿਹੜਾ ਸੀਰੀ ਆਪਣਾ, ਤੇ ਉਹ ਫਿਰ ਤੇਰੇ ਨਾਲ ਸਪਰੇਅ ਕਰਵਾ ਦੂਗਾ।
ਅੱਛਾ
ਚੰਗਾ,
ਕੋਈ ਗੱਲ ਨਹੀਂ, ਨਹੀਂ ਆ ਕੇ ਕਰ ਲਾਂਗੇ ਵਿਆਹ, ਤੂੰ ਤੂੰ ਆ ਜਾ ਫਿਰ ਕਰ ਲਾਂਗੇ ਯਾਰ।
ਉਹ ਦੇਖ ਲਾ ਤੂੰ ਫਿਰ, ਮੈਨੂੰ ਦਿਨ ਲੱਗ ਗਏ ਨੇ ਦੋ ਚਾਰ, ਤੈਨੂੰ ਪਤਾ ਹੀ ਆ, ਫਿਰ ਮਾਸੀ ਦੇ ਮੁੰਡੇ ਦਾ ਵਿਆਹ।
ਚੱਲ ਕੋਈ ਗੱਲ ਨਹੀਂ, ਉਹ ਤਾਂ ਯਾਰ ਬਾਪੂ ਖੜੇ ਪੈ ਰਿਹਾ ਸੀ ਤਾਂ ਕਹਿੰਦਾ ਸੀ ਮੈਂ ਤੈਨੂੰ।
ਉਹ ਸੱਚ ਬਾਪੂ ਤੋਂ ਯਾਦ ਹੈ, ਬਾਪੂ ਮਿਲਿਆ ਸੀ ਮੈਨੂੰ ਯਾਰ ਉੱਥੇ ਮੋੜ ਤੇ।
ਕਿੱਥੇ ਫਿਰ ਕੀ ਬੋਲਿਆ ਸੀ? ਉਹ ਸੱਤ ਸੁੱਤ ਚ ਜਾਂਦਾ ਹੋਣਾ,
ਨਾ ਯਾਰ, ਬੈਗ ਸੀ ਬਾਪੂ ਕੋਲ, ਬਾਪੂ ਨੇ ਬੈਗ ਲੈ ਕੇ ਸਾਥੀ ਥੋੜੀ ਜਾਣਾ।
ਬਹਿ ਗਏ ਸੀ ਯਾਰ।
ਹੋਰ
ਲਵਪ੍ਰੀਤ ਨੂੰ ਦੱਸ ਕੇ ਗਿਆ ਹੋਣਾ, ਉਹਨੂੰ ਪੁੱਛਦਾ। ਲਵਪ੍ਰੀਤ
ਹਾਂਜੀ
ਉਹ ਰਿਹਾ ਯਾਰ, ਲਵਪ੍ਰੀਤ
ਹਾਂਜੀ ਹਾਂਜੀ ਦੱਸੋ।
ਬਾਪੂ ਕਿੱਧਰ ਗਏ ਨੇ?
ਬਾਪੂ ਜੀ ਮੈਨੂੰ ਕੀ ਪਤਾ, ਘਰੇ ਸੀਗੇ।
ਉਹ ਗੈਰੀ ਕਹਿੰਦਾ ਬੈਗ ਚੱਕੀ ਜਾਂਦੇ ਸੀ, ਬਾਹਰੇ ਮਿਲੇ ਨੇ ਗੈਰੀ ਨੂੰ।
ਲੈ ਕਿੱਥੇ ਮਿਲੇ ਆ?
ਹੁਣ ਮਿਲੇ ਨੇ ਮੈਨੂੰ ਮੋੜ ਤੇ।
ਅੰਦਰ ਤਾਂ ਹੈਗੇ ਆ, ਮੈਂ ਹੁਣੇ ਵੇਖ ਕੇ ਆਈ।
ਮੈਂ ਇੱਧਰ ਦੇਖਦਾ ਬਾਪੂ, ਓ ਯਾਰ
ਮੇਰੀ ਗੱਲ ਸੁਣਿਓ, ਇੱਧਰ ਤਾਂ ਹੈ ਨਹੀਂ ਬਾਪੂ ਜੀ।
ਇੱਧਰ ਵੀ ਨਹੀਂ ਯਾਰ ਬਾਪੂ ਤਾਂ।
ਉਹ ਯਾਰ ਮੈਂ ਕਹੀ ਤਾਂ ਜਾਂਦਾ ਮੈਨੂੰ ਮੋੜ ਤੇ ਮੇਰੇ ਬੈਗ ਚੱਕ ਕੇ ਲਿਆਂਦੇ ਸੀ।
ਆ ਯਾਰ ਗੈਰੀ ਆਪਾਂ ਪੁੱਛੀਏ,
ਬੈਗ ਅਸੀਂ ਆਉਣੇ।
ਕਮਾਲ ਹੋ ਗਈ, ਕੀ ਹੋ ਗਿਆ? ਹੋ ਗਿਆ ਯਾਰ।
ਛੇਤੀ ਵੇਖ ਕੇ ਆਇਓ।
ਅਸੀਂ ਆਉਣੇ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।